ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬੀਬੀ, ਸਤਿ ਸ੍ਰੀ ਅਕਾਲ ਬੁਲਾ ਦਿਓ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੇ ਨਾਲ ਸਾਡੇ ਭੂਆ ਜੀ। ਭੂਆ ਜੀ, ਤੁਸੀਂ ਵੀ ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਹਾਂ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ
ਤੇ ਭੂਆ ਸਾਡੀ ਕੱਲ ਦੀ ਆਈ ਆ ਤੇ ਬੀਬੀ ਨਾਲ ਅੱਜ ਫੇਰ ਅਸੀਂ ਕੋਠੇ ਤੇ ਰੌਣਕਾਂ ਲਾਈਆਂ ਉੱਪਰ ਆਪਣੇ ਚਵਾਰੇ ਤੇ। ਤੇ ਅੱਜ ਤੁਹਾਨੂੰ ਬਣਾ ਕੇ ਦੱਸਾਂਗੇ ਕੋਈ ਸਪੈਸ਼ਲ ਚੀਜ਼, ਤੇ ਸਪੈਸ਼ਲ ਮਤਲਬ ਹੈਗੀ ਕਾਜੂ ਕਤਲੀ ਬਰਫੀ, ਤੇ ਉਹ ਬਣਾਵਾਂਗੇ। ਸੋ ਬਣਾ ਕੇ ਤੁਹਾਨੂੰ ਦੱਸਾਂਗੇ ਕਿੱਦਾਂ ਬਣਦੀ ਆ, ਤੇ ਨਾਲ ਬੀਬੀ ਦੀਆਂ ਸੁਣਾਂਗੇ ਗੱਲਾਂ ਬਾਤਾਂ। ਤੇ ਲਓ ਜੀ, ਲੈਚੀਆਂ ਕੁੱਟਣ ਲੱਗੇ ਪਹਿਲਾਂ ਸੰਤ ਜੀ, ਲੈਚੀਆਂ ਕੁੱਟਣ ਲੱਗੇ ਆ ਤੇ ਲੈਚੀ ਦਾ ਬਣਾਵਾਂਗੇ ਪਾਊਡਰ ਜਿਹਾ।
ਰੌਣਕ ਰੌਣਕਾਂ ਲੱਗ ਗਈਆਂ।
ਤੇ ਲੱਗ ਗਈਆਂ ਜੇ ਬੀਬੀ।
ਪੰਪ ਪੰਪ ਤੇ ਹੁੰਦੇ ਆ, ਕਿੱਦਾਂ ਰੌਣਕ ਲਾਈ ਹੈ ਬੜੀ।
ਸਹੀ ਗੱਲ ਆ। ਦੇਖ ਲੈ ਬੀਬੀ, ਮੈਂ ਹਜੂਰ ਸਾਹਿਬ ਗਿਆ ਹੈਗਾ ਤੇ ਤੇਰਾ ਦਿਲ ਲੱਗਿਆ, ਲਾਤੀਆਂ ਨਾ ਰੌਣਕਾਂ। ਲਓ ਜੀ, ਪਹਿਲਾਂ ਲੈਚੀਆਂ ਕੁੱਟ ਹੋ ਰਹੀਆਂ, ਲੈਚੀਆਂ ਦਾ ਪਾਊਡਰ ਬਣਾਉਣਾ ਆ। ਨਾਲ ਬਾਲਾਂਗੇ ਬਾਲਣ, ਅੱਜ ਚੁੱਲ੍ਹਾ ਬਾਲਾਂਗੇ, ਚੁੱਲ੍ਹੇ ਤੇ ਬਣੂਗਾ। ਤੇ ਬਾਕੀ ਸਮਾਨ ਇੱਧਰ ਆ, ਤੇ ਉਧਰ ਸਾਡੀ ਮਿਸ ਪੂਜਾ ਜੀ ਵਿਰਾਜਮਾਨ ਹੋ ਗਏ ਆ। ਕਹਿੰਦੀ ਤੂੰ ਮੇਰੀਆਂ ਨਾ ਗੱਲਾਂ ਕਰਦੀਆਂ ਅਮਰਤ ਨਾਲ,
ਕਹਿੰਦੀ ਮੇਰੇ ਮੇਰੀ ਗੱਲ ਪਹਿਲਾਂ ਇਹਨੂੰ ਮੇਰੇ ਤੇ ਸੂਈ ਲੱਗ ਆਉਂਦੀ ਇਹਦੀ ਹਰ ਵੇਲੇ।
ਕਹਿੰਦੀ ਮੇਰੇ ਤੇ ਸੂਈ ਲਾਈ ਰੱਖਦੀ ਹਰ ਵੇਲੇ।
ਆਹੋ, ਫੇਰ ਲਾਉਣੀ ਆ, ਲਾਉਣੀ ਕੋਈ ਨਹੀਂ, ਲਾਉਣੀ ਆ।
ਹੈਂ ਲਾਉਣੀ ਆ ਆਪਾਂ, ਸਾਡਾ ਘਰ 'ਚ ਸਿੱਕਾ ਚੱਲਦਾ ਆ, ਅਸੀਂ ਪ੍ਰਧਾਨ ਬੰਦੇ ਇਸ ਘਰ ਦੇ ਵਿੱਚ, ਹਕੂਮਤ ਚੱਲਦੀ ਮਿੱਤਰਾਂ ਦੀ।
ਜਿੱਦਾਂ ਮਰਜ਼ੀ ਹੋਵੇ। ਹਾਂ, ਮੈਂ ਨਹੀਂ, ਮੈਂ ਘਰੋਂ ਹੀ ਆ, ਮੈਂ ਕਿਤੇ ਬਾਹਰੋਂ ਆ?
ਆਹ ਦੇ ਤਾਂ ਸਹੀ ਵੀ ਤੂੰ ਨਾ ਬੋਲੇ।
ਆ ਦੇਖ ਲੈ,
ਇਹ ਦੱਸ ਕਿਹੜੇ ਵਿੱਚੋਂ ਕਿਹਨਾਂ, ਇਹ ਕਿਹਨਾਂ ਵਿੱਚੋਂ ਭਲਾ
ਆਹ ਦੱਸ ਹੈ ਕਿ ਕਿ ਆਹੋ ਕਿਹਨਾਂ ਵਿੱਚੋਂ ਆਏ?
ਮੈਂ ਏਦਾਂ ਬੋਲਣਾ, ਏਦਾਂ ਬੋਲਣਾ, ਮੈਨੂੰ ਕੋਈ ਸੁਣਾ ਨਹੀਂ ਸਕਦਾ।
ਐਦਾਂ ਬੋਲਣਾ, ਚੁੱਪ ਨਹੀਂ ਕਰਾ ਸਕਦਾ ਕੋਈ। ਹਾਂ, ਆ ਗਈ ਆ।
ਆ ਜਾਵੇ, ਮੈਂ ਡਰ ਕੇ ਆਏਗਾ।
ਨਹੀਂ, ਮੈਂ ਕੋਈ ਚੰਗੀ ਮਾੜੀ ਕਹੀ ਆ?
ਮੈਂ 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 ਕਿਹੜੀ ਕਹੀ ਹੈ? ਮੈਂ ਕਿਹੜੀ, ਮੈਂ ਤਾਂ ਏਦਾਂ
ਆ ਬੀਬੀ ਨੇ ਕਿਹੜੀ ਕਹੀ ਹੈ?
ਤੂੰ ਪਿੱਛੋਂ ਵਿੱਚ ਕਹੀ ਜਾਂਦੀ
ਸਰਦਾਰੀ, ਮੇਰੀ ਮੇਰੀ ਸਰਦਾਰੀ ਏਦਾਂ ਹੀ ਚੱਲਣੀ ਹੈ।
ਐਦਾਂ ਹੀ ਚੱਲ, ਮੇਰੀ ਸਰਦਾਰੀ ਐਦਾਂ ਹੀ ਚੱਲਣੀ ਆ।
ਤੇ ਨਹੀਂ, ਅੱਛਾ,
ਐਦਾਂ ਕਿੱਦਾਂ? ਐਦਾਂ ਹੀ ਕਿੱਦਾਂ?
ਏਦਾਂ ਹੀ ਚੱਲਣਾ ਸਾਰਾ ਕੁਛ।
ਐਦਾਂ ਹੀ ਚੱਲਣਾ।
ਸਰਦਾਰੀ ਪਤਾ ਕਿਉਂ ਚੱਲਦੀ ਹੈ? ਇੱਕ ਨੂੰਹ ਤੇ ਬਸ ਰੋਹ ਪਈ ਆ ਸਰਦਾਰੀ ਹੈ।
ਕਿਉਂ ਨੋ ਮੇਰੀ, ਨੋ ਮੇਰੀ, ਮੈਂ ਮਾੜੀ ਕਿਉਂ ਕਹਾਂ? ਨੋ ਮੈਂ ਕਿਹਨੂੰ ਮਾੜੀ ਕਹਿੰਦੀ?
ਕਦੀ ਚੰਗੀ ਕਹਿ ਦਿੰਦੀ, ਕਦੀ
ਆਹ
ਮੇਰੀ
ਮਾੜੀ।
ਨੂੰਹ ਤੇਰੀ ਬੜੀ ਚੀਜ਼ ਆ,
ਮੇਰੀ ਨੋ ਬਹੁਤ ਚੰਗੀ ਹੈ, ਬਹੁਤ
ਤੈਨੂੰ ਨਨਾਣ ਵੀ ਕਹਿਣ ਲੱਗ ਪਈ ਬੜੀ ਚੂਹੀ ਤੈਨੂੰ।
ਬ- ਚੀਜ਼ ਆ। ਮੈਂ ਕਿਹਾ ਚੀਜ਼ ਕਿਹਨੂੰ ਕਹੀਦਾ?
ਹੋਰ ਚੀਜ਼।
ਇਹ ਬੜੀ ਚੀਜ਼ ਆ।
ਅੱਛਾ, ਫੇਰ ਤੇ ਗੱਲ ਮਾੜੀ ਹੈ। ਮਾਵਾਂ ਧੀਆਂ ਇੱਕ ਪਾਸੇ ਹੋ ਗਈਆਂ।
ਲੈ ਮਾੜੀ ਤੂੰ ਕਹੀ ਜਾ ਭਾਵੇਂ, ਚੀਜ਼ ਕਿਹਨੂੰ ਕਹੀਦਾ ਜਿਹੜੀ ਆ ਉਂਗਲ ਨਾ ਫੜੇ।
ਉਹ ਬੱਲੇ ਬੱਲੇ
ਹਾਂ
ਜ਼ਮਾਨਾ।
ਆਵੇ, ਸੱਸ ਨੂੰ ਲੜੀਆਂ ਉਸੇ ਚੌਂਕੇ ਬੜੀਆਂ।
ਹਾਂ, ਬੜੀਆਂ ਬੜੀਆਂ ਇਹ ਹਲਾ ਨਾਲ ਵਿੱਚ ਡਰ ਵੀ ਜਾਂਦੀ ਆ ਵੀ ਬਾਅਦ ਚ ਪਤਾ ਨਹੀਂ ਕੀ ਹਾਲ ਕਰਨਾ ਇਹਨੇ ਮੇਰਾ।
ਡਰ ਜਾਂਦੀ ਹੈ,
ਮੈਂ ਬਣਨੀ ਆ।
ਡਰਦੀ ਹੈ ਨਾ? ਨਹੀਂ, ਡਰਦੀ ਨਾ ਬੇਬੇ ਮੇਰੇ ਤੋਂ ਤਾਂ।
ਮੈਂ ਤੇ ਮੈਂ ਡਰਦੀ ਆ ਨਾ, ਮੈਂ ਨਹੀਂ ਡਰਦੀ ਡਰਦੀ, ਮੈਂ
ਹਾਂ,
ਹਾਏ ਯਾਰ ਗੱਲ।
ਤੇ ਮੈਨੂੰ ਕਿਉਂ ਡਰਾਉਣੀ, ਮੈਨੂੰ ਕਿਉਂ ਡਰਾਉਣੀ?
ਨਹੀਂ ਡਰਦੀ ਡਰਦੀ ਮੈਨੂੰ ਇਹ ਡਰ ਕਿਸੇ ਦਾ ਨਹੀਂ।
ਹੈਂ,
ਮੈਂ ਤਾਂ ਮੈਂ ਪੁੱਤ ਤੋਂ ਵੀ ਨੀ ਡਰਦੀ।
ਡਰਾਉਣਾ ਹੀ ਆ ਸਾਰੀ ਜ਼ਿੰਦਗੀ, ਹੋਰ ਕੀ ਕਰਨਾ।
ਮੈਂ ਪੁੱਤ ਤੋਂ ਵੀ ਡਰਦੀ ਕਹਿੰਦੀ।
ਪੁੱਤ ਪੁੱਤ ਤੋਂ ਉਹਨੇ ਚੁੱਪ ਕਰਕੇ ਬਹਿ ਜਾਂਦੀ, ਦਸ ਦਿਨ ਬੋਲਦੀ ਨਾ, ਮੈਨੂੰ ਪੁੱਤ ਨੇ ਏਦਾਂ ਕਹਿ ਤਾ।
ਪੁੱਤ ਪੁੱਤ ਜਿਹੜਾ ਮੈਂ ਨਹੀਂ ਸੁਣਦਾ, ਮੈਂ ਟੁੱਟ ਕੇ ਪੈਂਦਾ। ਮੈਂ ਜਦ ਮੇਰੇ ਵੱਸ ਦੀ ਗੱਲ ਆ, ਮੈਨੂੰ ਨਹੀਂ ਸੁਣਦਾ, ਮੈਂ ਕੀ ਕਰਾਂ?
ਹੁਣ ਹੁਣ ਪੁੱਤ ਏਦਾਂ ਆ, ਨੂੰਹ ਤਾਂ ਫੇਰ ਪੁੱਛ ਲੈਂਦੀ, ਪੁੱਤ ਨੂੰ ਪੁੱਛਦਾ ਵੀ ਨਹੀਂ।
ਖਿੱਚ ਜਾਂਦਾ, ਖਿੱਚ ਜਾਂਦਾ। ਮੈਂ ਉਹਨੂੰ ਮੈਂ ਮੈਂ ਸੂਤ ਵੀ ਕਰ ਲੈਣੀ ਹੁੰਦੀ ਆ, ਮੈਂ ਕਹਿ।
ਹਾਂ, ਕਹਿ ਤੈਨੂੰ ਕਰ ਸਕਦਾ ਕੋਈ, ਇਹਨੂੰ ਕਰ ਸਕਦਾ ਕੋਈ?
ਹਾਂ, ਇਹਨੂੰ ਵੀ ਕਰ ਸਕਦੀ ਹਾਂ।
ਤੂੰ ਨਹੀਂ ਕਰ ਸਕਦੀ ਨਹੀਂ ਹੈ।
ਇਹਦਾ ਡਰ
ਹਾਂ
ਆਈ ਧੀ ਨੂੰ ਦੇਖ ਕੇ ਕਿੱਦਾਂ ਮਾਰ ਉਹ ਹੋਰ ਵੀ।
ਯਾਰ ਮੰਮੀ ਮੇਰੀ ਗੱਲ, ਧੀਆਂ ਧੀਆਂ ਹੀ ਹੁੰਦੀਆਂ, ਧੀ ਜਦੋਂ ਨਾ ਨੋ ਫਿਰ ਨੋ ਹੀ ਹੁੰਦੀ ਆ।
ਤੇ ਨੋ ਨੋ ਨੀ ਧੀ ਬਣ ਸਕਦੀ।
ਧੀ ਨਹੀਂ, ਧੀ ਬਣਾ ਕੇ ਰੱਖੀ ਕਿੱਦਾਂ ਬਣਾਈ ਹੈ?
ਨੋ ਨੋ।
ਧੀ ਬਣਾ ਕੇ ਆ ਧੀਆਂ ਤਾਂ ਵਿਚਾਰੀਆਂ ਆਪਣੇ ਘਰ ਆ।
ਅੱਛਾ,
ਆਇਓ ਮੇਰੇ ਡਾਢਿਆ ਰੱਬਾ, ਕਿਹਨੇ ਜੰਮੀਆਂ ਤੇ ਕਿਹਨੇ ਲੈ ਜਾਣੀਆਂ।
ਕਰੀਆਂ ਸੰਗਲ।
ਹਾਂ
ਤੇ ਇਹ ਇਹ ਤੇ ਜੰਮੀਆਂ ਲੈ ਗਏ ਤੇ ਇੱਧਰ ਵੀ ਜੰਮੀਆਂ ਹੀ ਕਿਸੇ ਦੀਆਂ ਆਈਆਂ।
ਆਹ ਤੇ ਏਦਾਂ ਹੀ ਆ, ਏਦਾਂ ਹੀ ਆ।
ਧੀ ਨਾਲ ਲੱਗੀ ਆ, ਸਾਰੀ ਰਾ- ਅੱਧੀ ਰਾਤ ਤੱਕ ਚੁਗਲੀਆਂ ਹੀ ਹੁੰਦੀਆਂ ਰਹੀਆਂ।
ਪ- ਬੀਬੀ ਕਾਹਦੀ ਮਸਤੀ ਆਉਂਦੀ ਆ?
ਮੈਂ ਤਾਂ ਇੱਥੇ ਰਹੀ ਨਹੀਂ ਤੇ ਚੁਗਲੀਆਂ ਕਿੱਥੋਂ ਹੋ ਗਈਆਂ?
ਆਹ ਮੁੜ ਕੇ ਚੁਗਲੀਆਂ ਕਰਦੇ ਹੁੰਦੇ ਨੇ।
ਦੇਖ ਕੇ
ਲਓ ਜੀ, ਲੈਚੀਆਂ ਗ੍ਰੈਂਡ ਹੋ ਰਹੀਆਂ, ਲੈਚੀਆਂ ਦਾ ਪਾਊਡਰ ਬਣਾ ਲਈਏ।
ਜੀ ਧੰਨਵਾਦ ਤੁਹਾਡਾ,
ਤੇ ਜਿਨ੍ਹਾਂ ਨੇ ਤੈਨੂੰ ਉੱਥੇ ਮਿਲੇ, ਤੇਰੇ ਬਾਰੇ ਪੁੱਛਿਆ ਸਾਰਿਆਂ ਨੇ,
ਨਹੀਂ, ਤੁਹਾਡਾ ਕਿ ਸਾਡਾ ਕਰਿਆ ਕਰੋ ਤਾਂ।
ਧੰਨਵਾਦ, ਧੰਨਵਾਦ। ਮਹਾਰਾਜ ਤੰਦਰੁਸਤੀਆਂ ਰੱਖੇ ਤੁਹਾਡੀਆਂ ਵੀ ਤੇ ਮੇਰੀਆਂ ਵੀ।
ਜਿਹੜੇ ਮੇਰਾ ਪੁੱਛਦੇ ਹਾਲ ਚਾਲ।
ਹਾਏ, ਹਾਲ ਚਾਲ ਬੜਾ।
ਬੜੇ ਪਰਿਵਾਰ ਮਿਲੇ ਬੀਬੀ, ਤੈਨੂੰ ਬੜਾ ਪਿਆਰ ਸਤਿਕਾਰ ਦਿੱਤਾ ਸਾਰੇ।
ਮਹਾਰਾਜ ਤੰਦਰੁਸਤੀਆਂ ਰੱਖੇ ਮੇਰੀਆਂ ਮਹਾਰਾਜ।
ਤੇ ਮੇਰਾ ਨੀ ਕੋਈ ਪੁੱਛਦੇ ਵੀ ਮੈਂ ਜਿਹੜੀ ਤੇਰੀ ਦਾਦੀ ਨੂੰ ਇੰਨਾ ਸੰਭਾਲ ਕੇ ਰੱਖਿਆ ਸੀ, ਮੇਰਾ ਕੋਈ ਨੀ ਪੁੱਛਦਾ।
ਤੇਰਾ ਪੁੱਛਦੇ, ਤੇਰਾ ਥੋੜਾ ਘੱਟ ਪੁੱਛਦੇ ਆ, ਉਹਦਾ ਜ਼ਿਆਦਾ ਪੁੱਛਦੇ ਆ। ਇਹ ਫੇਰ ਹੁਣ ਬਜ਼ੁਰਗ ਆ ਨਾ, ਫੇਰ ਤਾਂ ਪੁੱਛਦੇ।
ਇਹ ਹੁਣ ਪੁੱਛਦੇ ਨੂੰਹ ਦਾ ਹੀ ਆ, ਸਾਡਾ ਤਾਂ ਨੀ ਨਾ ਪੁੱਛਦਾ ਕੋਈ।
ਉਹ ਸਾਡੇ ਸਾਡੇ ਦਾਦੀ ਪੋਤੇ ਦੀ
ਇੰਨਾ ਕੁ ਸਰ ਜੂਗਾ ਬਣਾਓ।
ਹਾਂ ਹਾਂ।
ਫੋਟੋ ਨਾ
ਲਓ ਜੀ, ਹੁਣ ਆਪਾਂ ਕਾਜੂ ਗ੍ਰੈਂਡ ਕਰ ਲਈਏ ਤੇ ਉਹਦਾ ਪਾਊਡਰ ਬਣਾ ਲਈਏ, ਸੋ ਤੁਹਾਨੂੰ ਦੱਸਦੇ ਆ। ਦਿੱਤੇ ਆ ਕਰਦੀ ਇਹਨਾਂ ਨੂੰ ਗ੍ਰੈਂਡ। ਵਾਹਿਗੁਰੂ ਜੀ ਸਤ। ਹਾਂ ਦੇਖਿਆ, ਮਿੰਟ 'ਚ ਬਣ ਜਾਂਦਾ ਇਹ ਪਾਊਡਰ।
ਹੁਣ ਕੀ ਕਰਾਂ, ਮੈਂ ਕੀ ਕਰਾਂ ਹੁਣ?
ਮਾਰੀ ਤਾਂ ਤੇਰਾ ਉਹਦਾ ਹੀ ਬੋਲੀ ਹੋਈ ਆ।
ਬੀਬੀ ਦੇਖ ਲੈ, ਅੱਜ ਹੁਣ ਤੈਨੂੰ ਗੱਲਾਂ ਨਹੀਂ ਸੁਣਦੀਆਂ ਤੇ ਹੁਣ ਗੱਲਾਂ ਕਰਦੇ ਆ।
ਦੇਖ ਲਓ, ਹਾਂ ਦੇਖ ਲਓ।
ਆਹ ਸਮਾਂ ਆ ਜਾਂਦਾ,
ਉਹ ਉਹੀ ਮੈਂ ਉਹੀ ਮਾਂ ਆ।
ਉਹੀ ਮਾਂ ਆ ਹੁਣ ਦੇਖ ਲਾ।
ਨਹੀਂ, ਅਸੀਂ ਕਦੋਂ ਕਹਿੰਦੇ ਵੀ ਹੈ ਨੀ ਤੂੰ ਉਹ ਤੇ ਤੈਨੂੰ ਹੁਣ ਕਰਦੀ ਨਹੀਂ ਤੇਰੀ ਮਾਂ ਨੇ ਕਹੀ।
ਚਲੋ ਜਿੱਦਾਂ ਜਿੱਦਾਂ ਜ਼ਿੰਦਗੀ ਹੈ, ਮਹਾਰਾਜ ਕਰਾਂ
ਚੱਲ ਕਰ ਲਾ ਬੇਇੱਜ਼ਤੀ। ਲਓ ਜੀ, ਐਦਾਂ ਦਾ ਪਾਊਡਰ ਬਣਾ ਲੈਣਾ ਆਪਾਂ। ਸੋ ਇਹਨੂੰ ਫਿਰ ਬਾਅਦ ਚ ਛਾਣ ਲੈਣਾ।
ਮੈਂ ਕਿਹਾ ਮੈਂ ਜਿਹੜਾ
ਨਹੀਂ
ਆਹ ਦੇਖ ਲਾ ਹੁਣ ਸੱਸ ਦੀ ਸਿਫਤ ਕੀਤੀ ਤਾਂ ਅਮਰਤ
ਨਹੀਂ, ਉਹ ਸਪਰੇਅ ਕਰਾਂਗੇ ਫਿਰ ਹੌਲੀ ਹੌਲੀ। ਸੱਸ ਫੇਰ ਭਰਾ ਸੱਸ ਦੀ ਕੰਮ ਆਈ ਮੇਰੇ।
ਹੈ
ਇੱਧਰ ਦੇਖ, ਤੂੰ ਆਪਣੀ ਮਾਂ ਦੀਆਂ ਸੁਣੀ ਜਾਂਦਾ।
ਹਾਂ,
ਆ ਕਹਿੰਦੀ ਆ ਸੱਸ ਦੀ ਮਾੜੀ ਜਿਹੀ ਸਿਫਤ ਕਰ ਦਿੱਤੀ ਤਾਂ ਉਹਨੇ ਇਹ ਇੱਧਰ ਦੀ ਸੁਣ ਲਓ ਕੀ ਪਿਆਰ ਹੋਈ ਆ।
ਉਹ ਸੱਸ ਨੇ ਕੀਤੀ ਤਾਰੀਫ ਹੈ।
ਜਿੱਦਾਂ ਮੈਂ ਬਿਮਾਰ ਪਿਆ ਸੀ ਨਾ।
ਜਿਹੜਾ ਸੱਸ ਤੇ ਤੇਰੀ ਸੱਸ ਹੀ ਨਿਕਲੀ ਨਾ ਫਿਰ।
ਸੱਸ ਨਿਕਲੀ ਆ, ਦੇ ਲੈ ਆ
ਹਾਂ, ਨਣਾਨਾ ਦੇਖ ਲਾ।
ਆਹ ਦੇਖ ਲੈ।
ਨਨਾਨਾ।
ਨਾ ਨਾ ਐਵੇਂ ਕਹਿੰਦੇ ਇਹ ਮਧਾਣੀਆਂ ਨਾ ਇਹ
ਇਹ
ਕਹਿਣ ਲੱਗੀ ਬੀਬੀ ਕੋ।
ਪੀਤਾ।
ਬਸ ਰਹਿਣ ਦੇ।
ਮੇਰੀਆਂ ਸਕੀਆਂ ਭਾਬੀਆਂ ਨੇ ਡੋਲਾ ਤੋੜ ਕੇ ਕੱਚਾ ਦੁੱਧ ਪੀਤਾ।
ਪੀਤਾ। ਦੇਖ ਲੈ ਗਾਣੇ ਕਿੱਦਾਂ ਬੁੜੀ ਨੂੰ ਆਉਂਦੇ ਆ।
ਹਾਂ
ਮੈਂ ਵੀ ਮੈਂ ਵੀ ਤਾਂ ਪੀਣਾ, ਮੇਰੇ ਆਉਣ ਤੋਂ ਪਹਿਲਾਂ ਹੀ ਤੋੜ ਲਈਆਂ ਸੀ।
ਲਾਗੇ ਆ ਜਾ। ਮੇਰੀਆਂ ਸਗੀਆਂ ਭਾਬੀਆਂ ਨੇ ਕਿੱਦਾਂ?
ਕੱਚਾ ਦੁੱਧ ਪੀਤਾ ਤੋੜ ਕੇ।
ਮੇਰੀਆਂ ਸਕੀਆਂ ਭਾਜੀਆਂ ਭਾਬੀਆਂ ਨੇ ਡੋਲਾ ਤੋੜ ਕੇ ਤੇ ਕੱਚਾ ਦੁੱਧ ਪੀਤਾ।
ਭਾਬੀਆਂ ਨੇ ਮੇਰਾ ਡੋਲਾ ਤੋੜ ਕੇ ਤੇ
ਉਹਦਾ ਕੀ ਮਤਲਬ?
ਸ਼ੁਕਰ ਕੀਤਾ ਵੀ ਨਨਾਣਾ ਗਈਆਂ।
ਕੱਚਾ ਪੀਤਾ।
ਅਜੇ ਸ਼ੁਕਰ ਕੀਤਾ ਨਣਾਨਾ ਗਈਆਂ ਇੱਥੋਂ।
ਮੇ ਮੇ ਮੇਰੀਆਂ ਵੀਰਾਂ।
ਲੈਣੀਆਂ ਆ।
ਦੋ ਹੀ ਹੋ ਗਈਆਂ ਕੋਲੀਆਂ।
ਆਹ ਦੋ ਹੀ ਹੋ ਗਈਆਂ ਹਨਾ।
ਹਮ, ਦੋ ਕੋਲੀਆਂ, ਦੋ ਕੋਲੀਆਂ ਹੋ ਗਈਆਂ ਹਨਾ।
ਲਓ, ਦੋ ਹੋ ਗਈਆਂ, ਦੋ ਹੋ ਗਈਆਂ ਆ।
ਹਾਂ, ਦੋ ਹੀ ਹੋ ਗਈਆਂ ਤੇ ਇੱਕ ਕੋਲੀ ਬੰਦ।
ਤੇ ਹੁਣ ਇਹ
ਹਾਂ ਵੀ ਪਾਲਾ ਮਾਸਾ ਹੁਣ ਜਿਹੜਾ ਬਚਿਆ ਨਾ।
ਉਹ ਪੈਣਾ ਵਿੱਚ ਹੀ ਆ।
ਆਹ ਉਹ ਤਾਂ ਸਾਰਾ ਪੈਣਾ ਪਊ।
ਇੱਕ ਕੋਲੀ ਖੰਡ ਦੀ ਪਾਵਾਂਗੇ ਹਨਾ?
ਹੁਣ ਇੱਕ ਕੌਲੀ ਖੰਡ ਦੀ ਤੇ ਉਹਦੇ ਵਿੱਚ ਅੱਧਾ ਪਾਣੀ ਕੌਲੀ ਤੇ ਉਹ ਕੜਾਈ ਦੇ ਵਿੱਚ ਗਰਮ ਕਰਾਂਗੇ।
ਬਹੁਤਾ ਭਰ ਕੇ ਨਾ ਨਾ ਕੌਲੀ ਪਾਈ ਕਿਉਂਕਿ ਫਿਰ ਮਿੱਠਾ ਫਿਰ ਮੈਦਾ ਮੁੱਦਾ ਵੀ ਪਾਉਣਾ ਵਿੱਚ?
ਚਾਣੀ ਪੂਰੀ ਤਿਆਰ ਕਰਾਂਗੇ ਵਧੀਆ ਤਰੀਕੇ ਨਾਲ।
ਨਾ ਨਾ, ਮੈਂ ਇਦਾਂ ਨਹੀਂ
ਨਹੀਂ, ਮੈਦਾ ਨਹੀਂ ਇਹਦੇ ਵਿੱਚ ਪੈਂਦਾ।
ਕੁਝ ਵੀ ਨਹੀਂ ਪਾਉਣਾ।
ਪੈਂਦਾ।
ਸੋਹਣਿਓ, ਤੁਸੀਂ ਵੀ ਕੋਈ ਆਪਣੇ ਦੱਸੋ ਕੁਛ ਪਾਉਣਾ ਚਾਹੁੰਦੇ ਤੁਸੀਂ ਵਿੱਚ?
ਹਾਂ, ਵਿਚਾਰ ਪੇਸ਼ ਕਰੋ
ਆ
ਤੁਸੀਂ ਤੇ ਮੇਰੇ ਨਾਲ ਕੜਾਈ 'ਚ ਨਹੁੰ ਆਪਣੀ ਨੂੰ ਪਾਉਣਾ ਚਾਹੁੰਦੇ ਆ।
ਤੁਸੀਂ ਆਪਣਾ।
ਆ ਮੇਰੇ ਨੂੰਹ ਨੇ ਕਰ ਲੈਣਾ ਸਭ ਕੁਝ।
ਕਰ ਲੈਣਾ। ਹਾਂਜੀ,
ਨਾ ਨੌ ਕੋ ਚੱਜੀ ਥੋੜੀ ਹੈ, ਚੱਜ ਸਿੱਖ ਗਏ ਅਸੀਂ ਸਾਰੇ।
ਨਾ ਚੰਗੀ ਕਿਤੇ ਆ, ਨੂੰਹ ਤਾਂ ਬੁੱਸ ਗਈ, ਨੂੰਹ ਤਾਂ ਬੁੱਸ ਗਈ ਆ ਹੁਣ।
ਚੰਗੀ ਕਿੱਥੇ ਕਹਿੰਦੀ? ਹਾਂ, ਚੰਗੀ ਕਿੱਥੇ ਕਹਿੰਦੀ?
ਨੂੰਹ ਇਹ ਦੇਖੀ, ਇਹ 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 ਬੜੀ ਕੀ ਦੱਸਾਂ ਹੁਣ ਤੈਨੂੰ ਮੈਂ, ਚੰਗੀ
ਇਹ ਗੱਲ ਵੇਖ ਲੈ ਕਿੱਥੋਂ ਕੱਢਦੀ।
ਹੁਣ ਕੀ ਦੱਸਾਂ, ਹੁਣ ਦੱਸ ਨਹੀਂ ਸਕਦੀ ਕੋਈ।
ਘਰ ਦੀ ਹੁਣ।
ਚੱਲ ਮੰਮੀ ਰੱਖ,
ਪਾਣੀ ਮੈਂ ਕੱਢਣਾ ਸੀ ਪਹਿਲਾਂ ਤਾਂ ਕਾਹੇ ਚ ਪਾਣਾ ਉਹ
ਕਾਚ ਚ ਕੱਢ ਦੋ ਮਾੜਾ ਜਿਹਾ, ਇਹ ਚ ਕੱਢ ਦੋ।
ਕੋਈ ਨਹੀਂ, ਇਹਦੇ ਵਿੱਚ ਕੱਢ ਲਓ।
ਖੰਡ ਦੀ ਅਹ, ਪਾਣੀ ਦੀ।
ਅੱਧੀ ਕੌਲੀ ਪਾਣੀ ਦੀ ਪਾਤੀ ਤੇ ਇੱਕ ਕੌਲੀ ਪਾਵਾਂਗੇ ਹੁਣ ਖੰਡ ਦੀ ਵਿੱਚ।
ਖੰਡ।
ਲਓ ਜੀ, ਇੱਕ ਕੌਲੀ ਖੰਡ ਦੀ ਪਾ ਦਿਓ ਵਿੱਚ ਪੂਰੀ।
ਆ ਇੱਕ ਕੋਲੀ ਪੈ ਗਈ।
ਖੰਡ ਭਾਵੇਂ ਥੋੜੀ ਹੋਰ ਵੱਧ ਪਾ ਦਿਓ,
ਨਹੀਂ ਨਹੀਂ, ਇਹ
ਨਹੀਂ, ਰਹਿਣ ਦੇ, ਬਹੁਤੀ ਨਾ ਪਾਓ।
ਠੀਕ ਆ?
ਇਹ
ਲਾਗੇ ਹੋ ਜਾ।
ਦਾ ਬੂਟਾ ਗਏ ਆ ਕਲੀਆਂ ਦਾ
ਇਹ ਗਾਤੇ ਮੈਂ ਸਾਰੇ ਗਾਤੇ,
ਇਹ ਸਾਰੇ ਗਾਤੇ ਆ।
ਬੂਟਾ ਗਾਇਆ, ਕਲੀਆਂ ਤੇ ਹੈ ਨਹੀਂ ਕਦੀ।
ਇਹ ਲੈ ਵੇ।
ਹੈ ਨਹੀਂ ਗਾਇਆ, ਇਹ ਨਹੀਂ ਗਾਇਆ ਭੈਣ ਭਰਾ।
ਸਾਰੇ ਗਾਤੇ। ਕਿਉਂ ਗਾਇਆ ਕਿਉਂ ਨਹੀਂ ਗਾ?
ਸੁਣਾ ਭੂਆ, ਤੂੰ ਸੁਣਾ।
ਹੂੰ ਚ ਕਲੀਆਂ ਦਾ ਬੂਟਾ ਵੇ,
ਭੂਆ ਦੇ ਮੂੰਹ।
ਹਾਂ
ਹਾਂ,
ਨੌਕਰਾਂ ਵਿੱਚ ਕਲੀਆਂ ਦਾ ਬੂਟਾ ਵੇ, ਉੱਠੀ ਸਵੇਰੇ ਵੇ ਸੋਹਣਿਆ ਖਿੜ ਰਹੀਆਂ ਸੀ ਕਲੀਆਂ ਵੇ,
ਉੱਠੀ ਸਵੇਰੇ ਸੋਹਣਿਆ ਖਿੜ ਰਹੀਆਂ ਸੀ ਕਲੀਆਂ ਵੇ, ਤੇਰਾ
ਹਾਂ,
ਨੌਕਰਾ ਖਿੜ ਰਹੀਆਂ ਸੀ ਕਲੀਆਂ
ਖਿੜ ਰਹੀਆਂ
ਕਰ ਜਸ ਕਰਨ ਗੱਲ।
ਵੇ,
ਚੁਗ
ਓਕੇ ਆ।
ਚੁਗ ਕਲੀਆਂ ਵੇ ਸੋਹਣਿਆ ਬਣਾਉਨੀਆਂ ਸਰੀਆਂ ਵੇ,
ਚੁਗ ਕਲੀਆਂ ਵੇ, ਸੋਹਣਿਆ ਬਣਾਉਂਦੀ ਸੀ ਸਰੀਆਂ ਵੇ, ਸੋਹਣਿਆ
ਬਲ ਗਈ।
ਸੋਹਣਿਆ ਬਣਾਉਨੀਆਂ ਸਰੀਆਂ ਵੇ, ਬਣਾ ਬਣਾ ਕੇ ਸਰੀਆਂ ਵੇ ਸੋਹਣਿਆ ਤੇਰੇ ਚੀਰੇ ਤੇ ਤਰੀਆਂ ਵੇ, ਸੋਹਣਿਆ ਤੇਰੇ ਚੀਰੇ ਤੇ ਤਰੀਆਂ ਵੇ।
ਦੀ ਸੀ ਬਣਾਉਂਦੀ ਸੀ ਸਰੀਆਂ, ਸਰੀਆਂ ਵੇ, ਸੋਹਣਿਆ ਤੇਰੇ ਚੀਰੇ ਤੇ ਤਰੀਆਂ ਵੇ, ਡੋਕਰਾ ਤੇਰੇ ਚੀਰੇ ਤੇ ਤਰੀਆਂ
ਗੁੱਡ, ਤਾੜੀਆਂ। ਬਹੁਤ ਸੋਹਣਾ, ਗੁੱਡ ਮੈਨ ਦੀ ਲਾਲਟਨ। ਮਾਵਾਂ ਧੀਆਂ ਨੇ ਗਾਣਾ ਗਾਇਆ ਅੱਜ ਤੇ ਤੁਹਾਨੂੰ ਪਤਾ
ਮਾਵਾਂ ਧੀਆਂ ਨੂੰ ਬੜੇ ਗਾਣੇ ਆਉਂਦੇ ਆ,
ਕਰੋ ਅੱਗੇ ਅੱਗੇ ਕਰ ਦੋ, ਪਲਾਸਟਿਕ ਨੂੰ ਕਾਗਜ਼ ਨਹੀਂ ਲੱਗ ਲਿਫਾਫੇ
ਹੈ
ਜਿੰਨੇ ਮਰਜ਼ੀ ਸੁਣ ਲਓ।
ਨੂੰ ਵਧੀਆ ਮਿਲ ਜਾਣੀ।
ਨਾਣੀਆਂ।
ਹੈ ਉਹ ਤਾਂ ਹਟਦੀ ਕਿਤੇ।
ਹਾਇਓ ਮੇਰੇ ਡਾਢਿਆ ਰੱਬਾ, ਕਿਨੇ ਜੰਮੀਆਂ ਕਿਨਾਂ ਨੇ ਲੈ ਜਾਣੀਆਂ।
ਜੰਮੀਆਂ ਜਾਣੀਆਂ ਦੇ ਲਾ
ਹਾਏ ਹਾਏ,
ਹਾਇਓ ਮੇਰੇ ਡਾਢਿਆ ਰੱਬਾ, ਕਿਨਾਂ ਜੰਮੀਆਂ ਕਿਨਾਂ ਨੇ ਲੈ ਜਾਣੀਆਂ।
ਲੈ ਜਾਣ।
ਬੇਬੇ ਬਸ ਬਸ।
ਲੱਗੀਆਂ ਚਾਰੇ
ਛੱਲੀਆਂ ਮਾਵਾਂ ਧੀਆਂ ਮਿਲਣ ਲੱਗੀਆਂ, ਚਾਰੇ
ਮਿਲਣ ਲੱਗੀਆਂ ਕੰਧਾਂ ਨੀ
ਚਾਰੇ ਕੰਧਾਂ ਦੇ ਚਵਾਰੇ ਦੀਆਂ
ਕੰਧਾਂ ਨੀ ਚਵਾਰੇ
ਚਵਾਰੇ ਦੀਆਂ
ਹਿੱਲੀਆਂ,
ਦੀਆਂ
ਹਿੱਲੀਆਂ।
ਚਵਾਰੇ ਦੀਆਂ ਹਿੱਲੀਆਂ।
ਹੱਲੀਆਂ। ਏਦਾਂ ਬੋਲਦੇ ਆ।
ਏਦਾਂ ਬੋਲ, ਪਤਾ ਨਹੀਂ
ਲਓ ਜੀ,
ਏਦਾਂ ਹੀ ਬੋਲਿਆ, ਏਦਾਂ ਹੀ ਬੋਲਿਆ।
ਲੱਗਦਾ ਤੈਨੂੰ।
ਬਹੁਤ ਸੋਹਣਾ ਗਾਣਾ ਗਾਇਆ, ਨਜ਼ਾਰਾ ਲਿਆਤਾ। ਇਹ ਪੁਰਾਣੇ ਗਾਣੇ ਸਾਨੂੰ ਤੇ ਸਮਝ ਚ ਨਹੀਂ ਆਉਂਦੇ ਕੀ ਦੇ ਲਾ ਆਪਣੀ ਤੇ ਚਾਣੀ ਜਲੇ ਇਦਾਂ ਤਾਰ ਬਣਨ ਲੱਗ ਪਣੀ, ਫੇਰ ਆਪਾਂ ਹਲੇ ਉਹਦੇ ਵਿੱਚ ਪਾਉਣਾ ਆਪਣਾ ਇਹ ਪਾਊਡਰ।
ਬੀਬੀ ਉਹ ਕਿੱਦਾਂ ਗਾਉਂਦੇ ਹੁੰਦੇ ਸੀਗੇ? ਆਹੋ ਜੀ, ਮਾਈਏ ਦੀ ਆਈ।
ਚੇਤ ਮਹੀਨੇ, ਹਾਂ, ਚੇਤ ਚੇਤ ਪਾਉਂਦੀਆਂ ਚੇਤ
ਸਾਉਣ ਮਹੀਨੇ, ਸਾਉਣ ਮਹੀਨੇ, ਸਾਉਣ ਮਹੀਨੇ ਸੱਸੇ ਚੇਕਾਂ ਲੱਗੀਆਂ।
ਉਹ ਲਿਆਂਦਾ ਮੰਮੀ ਉਹ
ਪਤਾ ਨਹੀਂ ਸਾਉਣ ਮਹੀਨਾ
ਚੇਤ
ਛਾਨਣ ਵਾਲਾ।
ਤਾਂ ਸਾਉਣ ਆ ਨਾ ਹਲੇ, ਹੁਣ ਮਹੀਨਾ ਸੀ ਨਾ
ਹਾਂ।
ਲੱਗਿਆ ਹੁਣ ਇਹਨਾਂ ਨੂੰ ਗਾਣਿਆਂ ਦਾ ਆਪਣੇ ਦਾ ਝੱਸ ਪੈ ਗਿਆ ਹੈ, ਹੁਣ ਨਹੀਂ ਹਟਣਾ ਇਹਨਾਂ ਨੇ।
ਦਾ
ਕਈ
ਇੱਕ ਇੱਧਰ ਆ ਕਲਾਕਾਰ ਮਹਿ- ਨਰਿੰਦਰ ਬੀਬਾ, ਉਧਰ ਨਾ ਇਹਨਾਂ।
ਇਹ ਕਲਾਕਾਰ ਪਤਾ ਕੀ ਗਾਉਂਦਾ?
ਹਾਂ।
ਸਤਿਗੁਰ ਮੇਰੇ ਕਲਮ ਹੱਥ ਤੇਰੇ, ਈ ਸੋਹਣੇ ਸੋਹਣੇ ਲੇਖ ਲਿਖ ਦੇ।
ਕੀ
ਇਹ ਕਲਾਕਾਰ ਇਦਾਂ ਦੇ ਗਾਉਂਦਾ।
ਕੀ ਬੰਦਾ ਕਰੇ, ਸਾਡੇ ਘਰ ਦੇ ਵਿੱਚ ਨਿਮਰਤ ਖਹਿਰਾ ਸਾਰੀਆਂ ਬਣੀਆਂ ਪਈਆਂ ਤੇ ਅਸੀਂ ਅਸੀਂ ਕਿਸੇ ਨੂੰ ਸਵਾਹ ਸੁਣਨਾ ਕਰ ਹਾਂ ਗੱਲ। ਅੱਗ ਤੇ ਇਹਨਾਂ ਨੇ ਪਾਈ ਪਈ ਆ ਸਾਰੇ ਟੱਬਰ ਨੂੰ।
ਆਪਾਂ ਤੇ ਸ਼ਬਦ ਬੋਲੀ
ਜੇ ਉਹਨੂੰ ਕ- ਉਹਨੂੰ ਕਹੀਏ ਤੇ ਇਧਰ ਇਹ ਸ਼ੁਰੂ ਹੋ ਜਾਂਦੀ, ਆਹ ਲੈ ਆਹ ਲੈ ਆਹ ਲੈ।
ਤਾਂ ਮੈਂ ਥੱਲੇ ਰਹਿਣ ਤਾਂ ਫਿਰ।
ਤੁਹਾਡੇ ਫੋਨ ਤੇ ਵਧੀਆ ਵੀਡੀਓ ਚੱਲਦੀ।
ਆ ਲੈਚੀਆਂ ਪਾਤੀਆਂ ਮੈਂ ਦਸ ਬਾਰਾਂ ਕਰਕੇ, ਦੋ ਕੋਲੀਆਂ ਕਾਜੂ ਦੇ ਵਿੱਚ, ਹਨਾ।
ਇਹ ਲਓ ਜੀ, ਠੀਕ ਆ, ਧਿਆਨ ਨਾਲ ਆਸ਼ ਨੂੰ ਬਾਜ ਲੱਗ।
ਇਹ ਮੰਜੇ ਦਾ ਪਤਾ ਨਹੀਂ ਕਿਉਂ ਇਦਾਂ ਦਾ ਕਾਕੇ ਹੋ ਹੀ ਗਈ ਚੜੀ ਤੇ
ਚੱਲ ਬਸ।
ਹੋ ਗਈ।
ਹਾਂ,
ਕਿਉਂ ਉਹਦਾ ਕੋਈ ਬਥੇਰਾ ਇਹ ਤਾਂ ਜਾਣਦੀ ਸਭ ਕੁਝ।
ਉਹ ਕਹਿੰਦੀ ਮੈਨੂੰ ਆ ਕੱਖ ਨਹੀਂ ਆਉਂਦਾ।
ਇਹ ਤੇ ਤੈਨੂੰ ਕੀ ਪਤਾ ਹੈ?
ਕਹਿੰਦੀ ਕੁੜੀ ਨੂੰ ਕਹਿ ਬਣਾਵੇ।
ਇਹ ਜਾਣ ਕੇ ਕਰਦੀ ਹੈ, ਜਾਣ ਕੇ ਕਰਦੀ ਹੈ।
ਜਾਣ ਕੇ ਕਰਦੀ, ਜਾਣ ਕੇ,
ਇਹ ਸਾਡੇ ਸਾਡੇ ਅੰਦਰੇ ਲੈਂਦੀ ਹੈ। ਬੜੀ ਚਲਾਕੋ ਹੈ।
ਆਹੋ, ਨਹੀਂ ਆਉਂਦਾ ਤਾਂ ਸਭ ਕੁਛ ਹੀ ਆ, ਓਦਾਂ ਜਾਣ ਕੇ ਕਰਦੀ ਆ।
ਜਾਣ ਕੇ।
ਜਾਣ ਕੇ ਕਰਦੀ ਜਾਂ ਉਹ ਇਹੀ ਤਾਂ ਲੱਗੀ, ਇਹੀ ਤਾਂ ਸਭ ਕੁਝ ਦੱਸਣ ਡਈ ਹੈ।
ਢੀਠ ਮਿੱਟੀ ਬਹੁਤ ਹੈ। ਬੀਬੀ ਢੀਠ ਹੈ ਜ਼ਿਆਦੇ, ਗੱਲ ਤੇ ਇਹ ਹੈ।
ਉਦਣ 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 ਵੀ ਬਰਫ ਅੱਗੇ ਵੀ ਖਰੇ ਕਿਤੇ ਬਰਫੀ ਬਣਾਈ, ਕੀ ਬਣਾਇਆ ਸੀਗਾ।
ਹੁਣ ਤੇ ਬਣੀ ਬੀਬੀ ਪੂਰੀ ਆਪਣੇ ਉਹ ਕੀ ਬਣੀ ਆ
ਲੈ, ਉੱਧਰ ਬੜੀ ਹੈ, ਹਲਵਾਈ ਬਣਿਆ, ਹਲਵਾਈ ਪੂਰਾ ਬਣਿਆ ਹੁਣ ਤਾਂ।
ਹੁਣ ਤੇ ਕਹ ਵੀਡੀਓ ਚ ਆਉਂਦੀ, ਹੁਣ ਹਲਵਾਈ ਬਣੀ ਪੂਰੀ।
ਹੁਣ ਹੁਣ- ਹੁਣ ਬੜੀ ਭੂਹੇ ਚੜ ਚੜ ਕਰਦੀ ਹੈ ਕੰਮ, ਹੈ ਨਾ?
ਹੁਣ ਤਾਂ ਵੀਡੀਓ ਚ ਆਉਂਦੀ ਹੈ। ਹਾਂ।
ਜੇ ਏਦਾਂ ਵੀਡੀਓ ਬਣਾਉਣੀ ਹੋਏ ਤਾਂ ਓਦਾਂ ਨਹੀਂ ਆਖੇ ਲੱਗਣ ਮਾਸਾ।
ਹਾਂ, ਦੇਖ ਲੈ। ਉਹਦਾ ਆਖੇ ਨਹੀਂ ਤੇ ਕਿੱਥੇ ਲੱਗਣਾ ਸੀ।
ਐਹਲੇ ਨੂੰ ਸੁੱਤੀ ਹੋਣਾ ਸੀ ਇਹਨੇ।
ਹਾਂ, ਆ ਸੁੱਤੀ ਹੋਣੀ। ਤੇ
ਆਹੋ, ਨਹੀਂ ਠੀਕ ਆ।
ਕਰਿਆ ਕਰਨਾ ਕੰਮ।
ਉੱਥੋਂ ਫੂਕ ਮਾਰਨਾ ਲੈਣਾ ਉੱਥੇ ਪਈ ਹੈ।
ਸੌਣਾ ਕੀ ਹੈ, ਦੋ ਮਿੰਟ ਮੰਜੇ ਤੇ ਪੈ ਜਾ ਤੇ ਮੈਨੂੰ ਪਤਾ ਨਹੀਂ ਬਾਜਾਂ ਮਾਰ ਮਾਰ ਕੇ ਮੇਰਾ ਦਿਮਾਗ ਖਰਾਬ ਕਰ ਦਿੰਦੀ। ਮੈਨੂੰ ਇੱਕ ਮਿੰਟ ਨਹੀਂ ਮੰਜੇ ਤੇ ਟਿਕਣ ਦਿੰਦੀ ਬੇਬੇ।
ਆ ਲੈ।
ਤੁਸੀਂ ਕਹਿੰਦੀ ਸੌਂਦੀ ਆ।
ਕੀ ਤੇਰੇ ਕੋਲ ਮੈਂ ਤੇਰਾ ਕੀ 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 ਕਹਿੰਦੀ ਤੈਨੂੰ? ਮੈਂ ਤਾਂ ਬੋਲਦੀ ਮੈਂ ਤਾਂ ਮੈਂ ਤਾਂ ਬੋਲਦੀ ਨਹੀਂ ਸਾਰਾ ਦਿਨ।
ਆਪ ਸਾਰਾ ਦਿਨ ਸੁੱਤੇ ਰਹਿਣਾ, ਮੇਰਾ ਨੀ ਜੀ ਕਰਦਾ ਸੌਣ ਨੂੰ। ਨਾ ਬੋਲਦੀ ਚੰਗੀ ਨਹੀਂ।
ਐ ਜਾ ਗਾ, ਐਵੇਂ ਮਾਰੀ ਜਾਂਦੀ।
ਮੈਨੂੰ ਵੀ ਦੱਸਦੀ ਹੁੰਦੀ ਆ, ਕਹਿੰਦੀ ਸਾਰਾ ਦਿਨ ਏਦਾਂ ਕਰਕੇ ਨਾ ਬਾਂਹ
ਆ ਫੇਰ ਫੇਰ
ਇਹ ਇਹ
ਏਦਾਂ ਕਰਕੇ ਸੁੱਤੀ ਰਹਿੰਦੀ।
ਹੁਣ ਇੱਥੇ ਅਸਲੀਅਤ ਲੱਭੀ ਨਾ, ਧੀ ਨੂੰ ਚੁਗਲੀਆਂ ਲਾਉਂਦੀ ਮੇਰੀਆਂ।
ਇਹ ਕਿਸੇ ਪਾਸੇ ਪਈ ਹੁੰਦੀ, ਮੈਂ ਕਿਸੇ ਪਾਸੇ ਪਈ ਹੁੰਦੀ।
ਆ ਦੇ ਲੈ, ਬੁਲਾਉਂਦੀ ਹੈ ਨਹੀਂ ਆ।
ਐ
ਪਾਤਾ ਵਿੱਚ ਪਾਊਡਰ ਕਾਜੂਆਂ ਦਾ ਜਿਹੜਾ ਬਣਾਇਆ ਆ।
ਆ ਫੁਲਕੇ ਤਾਂ ਮਾਰਨ ਡਈ ਨਾ ਜਾਣ। ਪਾਣੀ ਮੈਂ ਛਾਣੀ ਖਾਣਾ।
ਲਓ ਜੀ, ਪਾਤਾ ਵਿੱਚ ਕਾਜੂਆਂ ਦਾ ਪਾਊਡਰ ਤੇ ਆਹ ਨਾ ਪਾਇਓ ਵਿੱਚ।
ਇਹ ਨਹੀਂ ਪਾਉਣਾ।
ਹਾਂ, ਲਓ ਜੀ, ਸੋ ਇਹਨੂੰ ਹੁਣ ਮਿਕਸ ਕਰਾਂਗੇ। ਹੁਣ ਪੂਰਾ ਜਲੇ ਕੜਾਹ ਜਿਹਾ ਬਣ ਜੂਗਾ ਨਾ, ਮਿਕਸ ਹੋ ਜੂਗਾ, ਫੇਰ ਇਹਨੂੰ ਘੰਟਾ ਕੁ ਠੰਡਾ ਰਹਿਣ ਦੇਣਾ ਸੀ। ਸੋ ਮਹਾਰਾਜ ਦੀ ਕਿਰਪਾ ਨਾਲ ਚੀਜ਼ ਤੇ ਵਧੀਆ ਬਣ ਰਹੀ ਆ। ਸੋ ਖੋਆ ਆਪਣਾ ਬਣ ਕੇ ਤਿਆਰ ਹੋ ਚੁੱਕਿਆ ਆ।
ਇਹਦਾ ਵੀ ਇਹ ਆਇਆ।
ਕਿਆ ਬਾਤ ਬਣਾ ਪੁੱਤਰ, ਖੋਆ ਪੂਰਾ ਤਿਆਰ ਆ ਬਣ ਕੇ। ਇਹਨੂੰ ਜਰਾ ਕਿ ਰਾੜਦੇ ਇਹਦੇ ਉੱਪਰ, ਫੇਰ ਇਹਨੂੰ ਠੰਡਾ ਰਹਿਣ ਦੇਣਾ, ਹੋਣ ਦੇਣਾ ਆ।
ਰਾੜ ਨਾ ਮਤਲਬ ਢੇਲੀਆਂ ਨਾ ਵਿੱਚ ਰਹਿਣ।
ਹਾਂ ਹਾਂ, ਬਸ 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 ਬਸ।
ਮਿਕਸ ਕਰ ਦਿੱਤਾ ਬਸ।
ਭੂਆ, ਕਿੱਦਾਂ ਲੱਗ ਰਿਹਾ ਸਾਡਾ ਸਿਸਟਮ?
ਨਾ, ਬਹੁਤ ਵਧੀਆ ਜੁਗਾੜ ਤੇ।
ਮਹਾਰਾਜ, ਤੁਸੀਂ ਵੀ ਦੱਸੋ ਕੁਛ।
ਤੁਸੀਂ ਵੀ ਦੱਸੋ ਕੁਛ।
ਮੈਂ ਮੈਂ ਕੀ ਦੱਸਣਾ, ਮੈਂ ਦੇਖੀ ਜਾਨੀ ਤੁਹਾਡੇ ਬਣਦੇ।
ਅੱਛਾ।
ਦੇਖ ਇਧਰ ਲਾਜੇ ਭਾ, ਕਿਆ ਚੀਜ਼ ਬਣੀ ਆ।
ਹੋਰ ਅਸੀਂ ਇੱਥੇ ਮਾਮਿਆਂ ਤੇਰੇ ਡੈਡੀ ਦੇ ਮਾਮਿਆਂ ਦੇ ਆਏ ਆ ਕੱਲ ਦੇ। ਮੈਂ ਤੇ ਜਸ ਕਰਨ, ਹਾਂ, ਵੱਡੀ ਮਾਮੀ ਮਾਮਾ ਆਏ ਸੀ ਨਾ ਸਾਡੇ ਕੋਲ,
ਵਾਓ, ਬਣ
ਬਣੀ ਗੱਲ।
ਤੇ ਉਹਨਾਂ ਦੇ ਨਾਲ ਅਸੀਂ ਆ ਗਏ ਤੇ
ਗਈ, ਬਣ ਗਈ।
ਘਿਓ ਦਾ ਪਾਉਣਾ ਵਿੱਚ
ਦੇਸੀ ਘਿਓ ਦਾ।
ਹੁਣ ਘੁਮਾ ਦੇ ਸਾਰੇ ਪਾਸੇ।
ਬਸ ਬਹੁਤ। ਲਓ,
ਅਸੀਂ ਇੱਥੇ ਬਣਾ ਲਾਂਗੇ ਆਪਣੇ ਘਰ ਉੱਥੇ, ਹਨਾ। ਇਹਨੂੰ ਇਹਨੂੰ ਪਤਾ ਲੱਗ ਗਿਆ ਕਿੱਦਾਂ ਬਣਾਉਂਦੇ ਆ।
ਚੱਲ,
ਕਿੱਦਾਂ ਬਣਾਉਂਦੇ ਭੂਆ ਨੂੰ ਲੱਗ ਗਿਆ ਸਭ ਪਤਾ।
ਆ ਪੱਖਾ ਘੱਟ ਕਿਉਂ ਕੀਤਾ ਇੰਨਾ?
ਚੰਗਾ
ਹੁਣ ਕਰ ਲਓ ਹੁਣ।
ਉਹ ਸੇਕੇ ਕਰਕੇ ਹੁਣ ਕਰ ਲਓ ਭਾਵੇਂ ਤੇ।
ਹੋ ਗਿਆ ਹੁਣ ਕਹਿਣਾ ਤੇਜ਼ ਕਰ
ਚੰਗਾ ਚੰਗਾ ਚੰਗਾ। ਫੁੱਲਾਂ ਵਾਲਾ, ਫੁੱਲਾਂ ਵਾਲਾ, ਫੁੱਲਾਂ ਵਾਲਾ
ਇੱਥੋਂ ਬਟਨ ਘੁਮਾਈ।
ਲਓ ਜੀ, ਹੁਣ ਇਹਦੇ ਵਿੱਚ ਆਪਾਂ ਕਰ ਦਾਂਗੇ ਸਾਰਾ ਖਾਲੀ, ਤੇ ਇਹਦੇ ਵਿੱਚ ਪੂਰਾ ਥਾਲੀ ਦੇ ਵਿੱਚ ਨਾਲੇ ਸੁੱਕਣ ਦੇਵਾਂਗੇ, ਨਾਲੇ ਜਦੋਂ ਸਖਤ ਹੋ ਜਾਊਗਾ ਤੇ ਫੇਰ ਇਹਦਾ ਗੋਲਾ ਜਿਹਾ ਬਣਾਵਾਂਗੇ ਮਲ ਕੇ।
ਪੰਜ ਸੱਤ ਦਸ ਕਰਦਾ ਤੇ ਹਜ਼ਾਰ ਦੇ ਆਉਂਦੇ ਕਿੱਦਾਂ।
ਦੁਕਾਨਾਂ ਵਾਲੇ ਕਿਹੜੇ
ਲਓ ਜੀ, ਆਪਾਂ ਥਾਲੀ ਦੇ ਵਿੱਚ ਪਾਤਾ ਆ।
ਉਹ ਕੜਾਹੀ ਵਾਲੇ ਵੀ ਏਦਾਂ ਕਰਦੇ।
ਆਹ ਸਾਰਾ ਇੱਧਰ ਰੱਖ ਦੇਣਾ ਇਹਦੇ ਵਿੱਚ। ਹਾਂ, ਪਤਲਾ ਪਤਲਾ ਕਰ ਦੋ। ਸੋ ਲਓ ਜੀ, ਬਣੀ ਬਹੁਤ ਵਧੀਆ ਚੀਜ਼ ਆ, ਦੇਖ ਕੇ ਮੂੰਹ 'ਚ ਪਾਣੀ ਆਈ ਜਾਂਦਿਆ ਆ। ਸੋਹਣਿਓ, ਤੁਹਾਡੇ ਆ ਰਿਹਾ ਕਿੰਨਾ ਕੁ ਆ ਰਿਹਾ?
ਲਾਣਾ ਵਗੜੀ।
ਨਾਲਾਂ ਵਗ ਰਹੀਆਂ ਪੂਰੀਆਂ। ਭੂਆ ਸਭ ਤੋਂ ਪਹਿਲਾਂ ਭੂਆ ਨੂੰ ਤੇ ਨਾਲ ਬੀਬੀ ਨੂੰ ਚੈੱਕ ਕਰਾਇਆ ਜਾਏਗਾ।
ਲਾਲਾਂ ਹੁੰਦੀਆਂ।
ਸੋ ਇਹ ਸੱਚਾਈ ਦੱਸਣਗੀਆਂ ਕਿ ਵਾਕਈ ਜੇ ਨਹੀਂ ਚੰਗਾ ਹੋਇਆ ਤਾਂ ਵੀ ਦੱਸ ਦੇਣਾ, ਜੇ ਚੰਗਾ ਹੋਇਆ ਤੇ ਤਾਂ ਵੀ ਦੱਸ ਦੇਣਾ।
ਬਣਾਉਣ ਵਾਲੇ ਲੱਗੀ ਹੈ, ਉਹਦਾ ਲੱਗੀ ਕਹਿੰਦੇ ਇਹਨੂੰ ਕਿਹੜਾ ਕੁਝ ਆਉਂਦਾ ਬਣਾਉਣਾ
ਹੈਂ ਹੈ ਨਹੀਂ ਆਉਂਦਾ ਇਹਨੂੰ?
ਨਹੀਂ ਨਹੀਂ ਆਉਂਦਾ।
ਹੈ, ਨਹੀਂ ਆਉਂਦਾ ਕੁਝ ਵੀ।
ਇਹ ਕਹਿੰਦੀ ਮੈਨੂੰ ਸਾਰਾ ਕੁਝ ਆਉਂਦਾ।
ਐਵੇਂ ਉਹਦਾ ਕਹਿਣ ਡਈ ਬਣਾਉਣ ਦੀ ਮਾਰੀ।
ਆ ਆ ਕਿੰਨੇ ਬਣਾਈ ਹੈ? ਇਹ ਕਿੰਨੇ ਬਣਾਈ ਹੈ?
ਕਹਿੰਦੀ ਕਿੰਨੇ ਬਣਾਈ ਆ?
ਇਹ ਅਮਰਤ ਨੇ ਬਣਾਈ।
ਉਹ ਵੀਡੀਓ ਵਾਲੇ ਨੇ ਦੇਖ ਲਿਆ ਵੀ ਕਿੰਨੇ ਬਣਾਈ ਹੈ। ਪੋਤੇ ਨੂੰ ਕਹਿਣਾ ਫਿਰ ਵੀ ਨੂੰਹ ਤੇ ਨੂੰਹ ਹੀ ਨਾ।
ਉਹ ਵਿਚਾਰਾ ਜੱਪਣ ਡਿਆ ਕਿਹੜੇ ਵੇਲੇ ਦਾ, ਉਹਦਾ ਨਾਂ ਉਹਦਾ।
ਦੇ ਲਾ ਨਾ ਆਪਣਾ ਲੈ ਲਿਆ ਹੈ।
ਦੇਖ ਲੈ, ਦੇਖ ਲੈ। ਚਲੋ ਵਧੀਆ ਹੋ ਗਿਆ, ਬਹੁਤ ਵਧੀਆ ਹੋ ਗਿਆ।
ਲਓ ਜੀ, ਉਹ ਬਣ ਕੇ ਰੈਸਪੀ ਤਿਆਰ ਆ। ਹੁਣ ਇਹਦੇ ਪੀਸ ਕੀਤੇ ਜਾਣਗੇ ਜਦੋਂ ਇਹ ਠੰਡਾ ਹੋ ਜਾਊਗਾ।
ਜੇ ਨਾ ਇਹ ਹੈ ਬੋਲਦਾ ਨਹੀਂ।
ਇਹਨੂੰ ਘੰਟਾ ਕੇ ਇੱਕ ਹੁਣ ਅਸੀਂ ਰਹਿਣ ਦਵਾਂਗੇ ਇਦਾਂ ਹੀ। ਹਾਂਜੀ,
ਜੇ ਨਾ ਇਹ ਪੀਸਾ ਉਹਨੇ ਕੀ ਕੀਤਾ, ਜੇ ਨਿਸ਼ਾਣਿਆ ਉਹਨੂੰ ਜਾਣਿਆ।
ਉਹਨੂੰ ਜਾਣਿਆ।
ਆ
ਮਰ ਗਈ ਮੈਂ, ਅੱਖਾਂ 'ਚ ਅੱਖਾਂ 'ਚ ਧੂੰਆਂ ਅੰਤਰਾ ਪੈ ਗਿਆ ਤੇ ਮੇਰਾ
ਸਾਨੂੰ ਵਾਲੇ ਨੂੰ
ਨਹੀਂ ਨਹੀਂ ਮਹਾਰਾਜ, ਇਹ ਸਾਰਿਆਂ ਦਾ ਕਹਿੰਦੇ ਵਿੱਚ ਹੱਥ ਆ, ਸਾਰਿਆਂ ਨੇ ਹੈਲਪ ਕੀਤੀ।
ਬੁਰਾ ਹਾਲ ਹੋਇਆ।
ਉਹਨੇ ਸਮਾਨ ਲਿਆਂਦਾ, ਲੱਕੜਾਂ ਲਿਆਂਦੀਆਂ, ਚੁੱਲ੍ਹਾ ਬਾਲਿਆ
ਪਰ ਤੇਰੀ ਦਾਦੀ ਲਈ ਨਾ ਤੇਰੀ ਮਾਂ ਨੇ ਕੱਖ ਨਹੀਂ ਕੀਤਾ।
ਅਸੀਂ ਆਏ, ਸਾਡਾ ਜ਼ਿਆਦਾ ਜ਼ੋਰ ਲੱਗਿਆ ਸੀ।
ਆ। ਇਹਨਾਂ ਦਾ ਜ਼ੋਰ ਬਹੁਤ ਪਾਤਾ ਪਾਤਾ
ਉਹ ਤਾਂ ਨਹੀਂ ਝਾੜ ਪਾਇਆ ਯਾਰ।
ਸਾਡਾ
ਸਾਰਿਆਂ ਨੇ। ਹਾਂ, ਸੋ ਜ਼ਿਆਦਾ ਸਾਰਿਆਂ ਤੋਂ ਜ਼ਿਆਦਾ ਇਹਨਾਂ ਦਾ ਜ਼ੋਰ ਲੱਗਾ। ਦੋ ਮੂਰਤੀਆਂ ਬੈਠੀਆਂ ਨਾ ਉੱਪਰ, ਸੋ ਇਹਨਾਂ ਦਾ ਜ਼ੋਰ ਸਭ ਤੋਂ ਜ਼ਿਆਦਾ। ਉਹਦੇ ਉਂਗਲ ਉਂਗਲ ਵੇਖਦੀ ਦੇ, ਇਹ ਦੁਸ਼ਮਣਾਂ ਮੇਰੀਆਂ ਮੰਮੀ ਦੀਆਂ।
ਮੇਰੀਆਂ ਦੁਸ਼ਮਣਾਂ ਦੋਵੇਂ।
ਲਓ ਜੀ, ਸੁੱਕ ਲੈਣ ਦਿੰਨੇ ਹੁਣ ਤੇ ਫੇਰ ਦੱਸਦੇ ਤੁਹਾਨੂੰ। ਭੂਆ ਦਾ ਕੰਮ ਖਰਾਬ ਹੋ ਗਿਆ, ਭੂਆ ਕੜਛੀ ਚੱਕੀ ਜਾਂਦੀ ਆ। ਆਓ ਆਏ ਉਹ ਉਹ ਸਾਬੀ, ਜੋ ਚੀਜ਼ ਬਣੀ ਨਾ।
ਆ ਕੈਂਚੀ ਚੱਕੋ ਜੀ, ਆਓ।
ਉਸਤਾਦ ਜੀ ਬੈਠੇ।
ਸਭ ਸਭ
ਇਧਰ ਚੈੱਕ ਕਰ ਮਾੜੀ ਜੀ ਕਾਜੂ ਕਤਲੀ।
ਓਏ ਇੱਥੇ ਮੜੀ ਉਂਗਲ ਲਾ ਕੇ ਦੇਖੀ, ਮਾੜੀ ਦੇਖੀ, ਦੇਖੀ, ਉਹ ਸਾਰੇ ਦੇਖ ਉਹ ਮੈਂ ਕੋਈ ਗਾ ਗਿਆ ਸੋਹਣਾ
ਉਹ ਨਹੀਂ
ਇੱਧਰ ਲਿਆ
ਮੈਨੂੰ। ਮੈਂ ਕਿਹਾ ਤੈਨੂੰ ਦੇ ਦਾਂਗੇ ਪੀਸ ਇੱਕ।
ਮੈਂ ਤਾਂ ਸ਼ੁਕਰ ਕੀਤਾ ਨਹੀਂ ਸੁਣਦਾ ਤੇ।
ਮੈਂ ਸੁਣਦਾ ਪਿਆ।
ਮੈਂ ਤਾਂ ਬੜੀ ਖੁਸ਼ ਹਾਂ, ਹੁਣ ਸੁਣਦਾ ਹੈ ਨਹੀਂ ਗੱਲ।
ਆ ਲੈ।
ਲੱਲਾ ਬੀਬੀ, ਤੂੰ ਮੂੰਹ ਤੇ ਪਾ-
ਨਹੀਂ ਸੁਣਦਾ, ਇਹ ਨਹੀਂ ਸੁਣਦਾ ਕੋਈ ਵੀ ਨਹੀਂ।
ਨਹੀਂ ਸੁਣਦਾ ਤੇ ਤਾਂ ਕਰਕੇ।
ਕਹਿੰਦੀ ਚੰਗਾ ਹੋਇਆ ਨਹੀਂ ਸੁਣਦਾ ਤੇ ਵਧੀਆ ਸਗੋਂ ਤੈਨੂੰ
ਹੋਰ
ਆ ਵੇਖ ਲੈ ਬਸ।
ਨਾ ਹੀ ਸੁਣੇ ਤੇ
ਮੂੰਹ ਤੇ ਮੂੰਹ ਤੇ ਤਾਂ ਪਾਣੀ ਦੇ ਘੁੱਟ ਭਰਨ ਦੀ ਬਰਫੀ ਨਹੀਂ ਅਜੇ।
ਤੁਸੀਂ ਮੇਰੇ ਸਟੇਜ ਤੇ ਤੁਸੀਂ ਵੀ ਆਉਣਾ, ਮੇਰੇ ਸਟੇਜ ਤੇ ਤੁਸੀਂ ਵੀ ਆਉਣਾ।
ਸੁੱਕੀ ਨਹੀਂ ਅਜੇ, ਸੁੱਕੀ ਨਹੀਂ ਅਜੇ।
ਇਹ
ਪਰ ਮੈਂ ਏਦਾਂ ਹੋਣਾ ਹਰ ਵੇਲੇ ਕ- ਕੰਨ ਲਾ ਲਾ ਕੇ ਸੁਣੀ ਜਾਣੀਆਂ ਗੱਲਾਂ ਕਿਸੇ ਦੀਆਂ, ਕੀ ਕਰਦਾ ਕੋਈ ਕੀ ਨਹੀਂ, ਵੀ ਏਦਾਂ ਨਹੀਂ ਕਰਨਾ ਮੈਂ।
ਹਾਂ, ਕਹਿੰਦੀ ਮੈਨੂੰ ਸੁਣਦਾ ਨਹੀਂ ਆ।
ਕੰਨ ਤਾਂ ਬੋਲੇ ਹੋਣੇ ਹੀ ਆ।
ਹਾਂ, ਮੈਂ ਤਾਂ ਬਹੁਤ ਸੁਣਦੀ ਤੁਹਾਡੀਆਂ ਗੱਲਾਂ ਯਾਰ।
ਹੋਰ
ਕੰਧਾਂ ਨਾਲ ਲੱਗ ਲੱਗ ਕੇ ਭਰਾਵਾ ਇਹ ਅੰਦਰ ਕਿਤੇ ਬੈਠੇ ਹੋ ਤੇ ਕਿਤੇ।
ਓਏ ਜਾਣ ਦੇ, ਜਾਣ ਦੇ, ਦੇ ਆ ਦੇ ਲਾ।
ਕਹਿੰਦੀ ਕੰਧਾਂ ਨਾਲ ਲੱਗ ਲੱਗ ਸੁਣ।
ਇਹ ਆਈ ਆਈ ਐਂਡਾ ਝੂਠ ਤੂਫਾਨ ਨਾ ਤੋਲਿਆ ਕਰ, ਥੋੜਾ ਤੋਲਿਆ
ਬੀਬੀ, ਦੰਦ ਤੇਰੇ ਹੈਂਡ ਤੇ ਤੈਨੂੰ ਕਿੱਦਾਂ ਸਵਾਦ ਦਾ ਪਤਾ ਲੱਗਣਾ ਕਾਜੂ ਕਤਲੀ ਦਾ?
ਤਾਂ ਕੋਈ ਇੱਕ ਪਤਾ ਨਹੀਂ ਤੋੜਨੇ ਦੰਦ ਦੰਦ ਆ ਜਿਹੜੇ ਬਾਹਰ ਸਾਰੇ।
ਕਰ।
ਆ ਲੈ ਲਾ, ਕਹਿੰਦੇ ਕਾਜੂ ਕਤਲੀ ਤੇਰੇ ਮੂੰਹ ਨਾਲ ਜੁੜ ਜਣੀ, ਦੰਦ ਸਾਰੇ ਬਾਹਰ ਆ ਜਾਣੇ ਆ।
ਹਲ ਹਲ ਬੀਬੀ ਗੱਲਾਂ ਵੇਖ ਕਰਦੇ, ਦੇਖ ਗੱਲਾਂ ਵੇਖ।
ਕਾਜੂ ਕਤਲੀ ਖਾਂਦੀ ਆ।
ਇਹ ਨਾ ਮੈਨੂੰ ਇਹ ਸੁਣਦੀ ਆ ਕਿ ਮੈਂ ਤਾਂ ਜਵਾਬ ਤਾਂ ਦੇਵਾਂ ਸੁਣ ਸੁਣ ਕੇ।
ਧੀ ਕਹੀ ਜਾਂਦੀ ਆ, ਧੀ ਕਹੀ ਜਾਂਦੀ ਆ।
ਕਹਿੰਦੀ ਤੇਰੇ, ਕਹਿੰਦਾ ਤੇਰੇ ਦੰਦ ਜੁੜ ਜਾਣੇ ਆ, ਬਰਫੀ ਬਾਹਰ ਆ ਜਾਣੀ, ਬਰਫੀ ਖਾਂਦੇ ਖਾਂਦੇ ਦੰਦ।
ਏਦਾਂ ਹੀ ਆ।
ਆ ਵੇਖ ਲਾ ਆੜਾ ਹਜੇ।
ਜਵਾਬ ਦੇਖ ਲੈ। ਨਾ ਮੈਂ ਇਹਨਾਂ ਨੂੰ ਪੁੱਛਿਆ, ਮੈਂ ਤੁਹਾਡਾ ਮਖੌਲ ਹੈ ਕਰਿਓ ਹੈਂ?
ਆਹੋ ਆਹੋ
ਤੂੰ ਸਾਡਾ ਖਿਡੌਣਾ, ਸਾਡਾ ਟਵਾਏ ਆ ਤੂੰ।
ਨਾ ਨਾ,
ਟੋਏ
ਇਹ ਮਖੌਲ ਹੈ ਤੁਹਾਡਾ? ਮੈਂ ਸ਼ਰਮ ਕਰੋ ਕੋ ਥੋੜੀ ਬਹੁਤੀ।
ਮਕੌਲ ਹੀ ਆ ਕਿ।
ਦੇ ਲੈ ਉਹ ਨਹੀਂ।
ਸੁਖੀ ਸਾਂਦੀ ਉਹਨਾਂ ਦੀ ਦਾਦੀ ਜੀਂਦੀ ਆ ਤੇ ਮਖੌਲ ਹੀ ਆ ਸਮਝ ਲੈ ਬਈ ਸਾਰੇ ਪਿੰਡ 'ਚ ਹੈ ਕੋਈ ਨਹੀਂ ਬੁੱਢੀ ਕੋਈ ਜੀਂਦੀ ਜਾਗਦੀ।
ਹਾਂ,
ਮਖੌਲ ਤੇ ਆਪੇ ਹੋਣਾ, ਕੋਈ ਲੱਭਦੀ ਏਦਾਂ ਦੀ ਕੋਈ?
ਹਾਂ, ਨਾ ਜੀ ਕੋਈ ਨਹੀਂ।
ਇੱਧਰ ਕਰਾਂ ਮਾੜਾ ਕੰਪੈਰੀਜ਼ਨ ਕਿ ਬੀਬੀ ਦੀ ਕੁੜੀ ਆ।
ਤੇ ਸਾਰੇ ਪਿੰਡ 'ਚ ਹੈ ਤੇ ਮੈਂ ਹੁਣ ਕੀ ਆਪੇ ਮੈਂ
ਪਰ ਲੋਕੀ ਬੀਬੀ ਹੁਣ
ਤੇ ਹੁਣ ਤੈਨੂੰ ਹੀ ਕਹਿਣਾ ਇਹਨੇ।
ਮੈਂ ਕਿ ਹੁਣ ਮੇਰੇ ਮੇਰੇ ਹੱਥ 'ਚ ਹੈ ਜਿਹੜੀ ਮੇਰੀ।
ਆਉ ਭੂਆ ਭੂਆ ਤੇਰੀ ਲੋਕੀ ਕਹਿੰਦੇ ਤੇਰੀ ਮਾਂ ਹੈ।
ਮੇਰੀ ਮੇਰੀ ਬੀਬੀ ਨੂੰ ਨਜ਼ਰ ਨਾ ਲਾ ਦਿਓ ਯਾਰ ਤੁਸੀਂ।
ਹਾਂ।
ਦੇਖ ਲੈ,
ਨਜ਼ਰ ਲਾਉਂਦੇ।
ਮਹਾਂ ਕਿਤੇ ਮਹਾਰਾਜ ਨੇ
ਮੈਂ ਜਿੱਥੇ ਜਾਵਾਂ ਸੱਚੀ ਇਹ ਗੱਲ ਕਹਿੰਦੇ ਸਾਰੇ,
ਇਹਨੂੰ ਸੁਕਾ ਕੇ ਭੜੋਲੇ 'ਚ ਪਾਲਾਂਗੇ, ਨਜ਼ਰ ਨਹੀਂ ਲਾਉਂਦੇ।
ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਮੈਂ ਮੈਂ ਇੱਦਾਂ ਹੀ ਰਹਿਣਾ,
ਤੇਰੀ ਮਾਤਾ ਹੈਗੀ ਹੈ ਜੀ? ਹੈਰਾਨ ਹੋ ਕੇ ਕਹਿੰਦੇ ਆ, ਤੇਰੀ ਮਾਤਾ ਹੈਗੀ।
ਇੱਧਰ
ਇੱਧਰ ਰਹਿਣਾ ਭਾਵੇਂ ਨਾ ਕਾਲ ਬੰਨਿਆ ਤੂੰ।
ਇੱਦਾਂ ਹੀ ਰਹਿਣਾ ਮੈਂ।
ਪਾਵੇ ਨਾ ਕਾਲ ਬੰਨਿਆ ਗਿਆ।
ਲਾ ਲਓ ਜ਼ੋਰ ਜਿਹੜਾ ਲਾਉਣਾ ਤੁਸੀਂ।
ਭੂਆ ਦੀ ਵੀ ਸੁਣ ਲੈ।
ਬੀਬੀ, ਉਹ ਵੱਡੀ ਦੇ ਵੱਡੀ ਅਹ, ਕੀ ਪਾਵਾਂਗੇ? ਕੀ ਤੇਰਾ ਮਿੱਠਾ ਕੀ ਪਾਈਏ? ਉਦਾਂ ਜਲੇਬੀਆਂ ਕੀ ਰਸਮਲਾਈ ਪਾਈਏ, ਕੀ ਪਾਉਣਾ?
ਹਾਂ, ਭਾਵੇਂ ਸਾਰੀ ਮਠਿਆਈ ਪਾ ਲਓ, ਭਾਵੇਂ ਛੱਤੀ ਪ੍ਰਕਾਰ ਦੀ, ਅਸੀਂ ਕੀ ਆਖਿਆ
ਜਲੇਬੀਆਂ ਤੈਨੂੰ ਖਿਲਾਉਣੀ ਸਾਰਾ ਜਾਣਾ,
ਤੈਨੂੰ ਖੜਾਵਾਂਗੇ ਮਠਿਆਈ।
ਬੀਬੀ, ਰਸਮਲਾਈ ਪਾਉਣੀ ਆ।
ਜਲੇਬੀਆਂ ਤੈਨੂੰ ਖਿਲਾਵਾਂਗੀ।
ਖਿਲਾਵਾਂਗੀ, ਟੈਨਸ਼ਨ ਨਾ ਲੈ ਗਿਆ ਕਹਿ ਅਜੇ ਨਹੀਂ ਉਹ ਦਿਨ ਆਉਣਾ।
ਦੇਖ ਲੈ,
ਅਜੇ ਤੇਰਾ ਵਿਆਹ ਦੇਖੂਗੀ, ਤੇਰੇ ਨਿਆਣੇ ਦੇਖੂਗੀ, ਫੇਰ ਬੁਲਾਈਆਂ।
ਆਰਾਮ ਦੇ ਨਾਲ ਤੇਰਾ ਵਿਆਹ ਦੇਖਣਾ ਮੈਂ, ਭੰਗੜਾ ਪਾਉਣਾ ਤੇਰੇ ਵਿਆਹ ਦਾ। ਤੂੰ ਕੰਜਰਾ, ਤੂੰ
ਤੇਰੇ ਨਿਆਣੇ ਵੀ ਖਿਲਾਉਣੇ ਆ ਜੇ।
ਗੱਲਾਂ ਕਰ।
ਗੱਲਾਂ ਵੇਖ ਲਾ
ਹੈਂ?
ਦੇਖ ਲੈ,
ਆ,
ਚੱਲ ਮੰਮੀ, ਮੈਂ ਉੱਥੇ ਹੀ ਖਾ ਲੈਣੀ।
ਮੈਂ ਜੇ ਏਦਾਂ ਦੀਆਂ ਗੱਲਾਂ ਕਰ, ਮੈਂ ਤੇਰੇ ਘਰ ਵੜਨਾ ਹੀ ਨਹੀਂ।
ਤੇਰੇ ਘਰ ਵੜਨਾ ਹੀ ਨਹੀਂ।
ਤੇਰੇ ਘਰ ਵੜਨਾ ਹੀ ਨਹੀਂ।
ਉਹ ਤਗੜੀ ਤੂੰ ਵੜਦੀ ਆ।
ਵੜਨ
ਆਹੋ ਤਾਂ ਕਿਹੜੀ
ਉਹ ਬੀਬੀ ਨੂੰ ਗੱਡੀ ਲਿਆਂਦੀ ਰਿਮੋਟ ਲਈ, ਵਿੱਚ ਬਿਠਾਈ ਤੇ ਮਹੱਲੇ ਚ ਤੇ ਘੁਮਾਈ ਇਹਨੂੰ, ਕਦੀ ਉਧਰ ਨੂੰ ਲੈ ਕੇ ਫੜ ਕੇ, ਕਦੀ ਇੱਧਰ ਨੂੰ।
ਜੋਗੀ ਹੈ ਹੀ ਨਹੀਂ ਮੈਂ। ਅੱਗੇ ਚੱਲ ਜਾਂਦੀ, ਅੱਗੇ ਮੈਂ ਚੱਲ ਜਾਂਦੀ ਤਾਂ ਹੁਣ ਕਹਿੰਦੇ ਜਾਣ ਦੋ, ਠੀਕ ਆ।
ਹੁਣ ਮੈਂ ਜਾਣਾ ਨਹੀਂ ਹੈਗੀ।
ਤੈਨੂੰ ਜਿਹੜਾ ਨਿਆਣਿਆਂ ਵਾਲਾ ਸਕੂਟਰ ਹੁੰਦਾ, ਮੋਟਰਸਾਈਕਲ, ਉਹ ਅਰਮਾਨ ਉੱਤੇ ਬੈਠੇ ਰੇਸ ਦੇਖ, ਕਦੀ ਸਾਡੇ ਘਰਾਂ ਨੂੰ ਆ ਗਏ, ਕਦੀ ਉੱਧਰ ਨੂੰ ਚਲੇ ਗਏ।
ਲੈ ਹੀ ਜਾ ਬਾਹਰ ਫੜ ਕੇ ਹੁਣ ਤੂੰ ਤਾਂ ਕੇ ਲੈ ਜਾ ਕਿਸ ਤਰ੍ਹਾਂ।
ਇਹ ਕਿੱਥੇ ਜਾਣਾ? ਨਾ ਨਾ ਤਾਂ ਚੱਕ ਕੇ ਲੈ ਜਾਣੀ ਆਪਾਂ।
ਅੱਗੇ ਅੱਗੇ ਖਰੇ ਕਿੰਨਾ ਕੁ ਔਖਾ ਹੁੰਦਾ ਹੋਣਾ ਜਦ ਮੈਂ ਅੱਗੇ ਜਾਂਦੀ ਰਹੀ ਹਾਂ।
ਇਹ ਤੇਰੇ ਤੇਰੇ ਵਰਗੇ ਤੇਰੇ ਵਰਗੇ ਦਿਲ ਨਹੀਂ ਨਾ ਹੈਗੇ ਕਿ ਜਦੋਂ ਮੈਂ ਆਇਆ ਕਿ ਪਤਾ ਨਹੀਂ ਕੀ ਖਾ ਜਾਣਾ ਸਾਬੀ ਨੇ, ਜਾਨ ਤੇਰੀ ਮੁੱਠੀ 'ਚ ਆ ਜਾਂਦੀ ਤੇਰੀ।
ਉਹ ਉਹ ਦੇਖ ਲੈ, ਉਹ ਤੇਰਾ ਦਾ- ਦਾਦਾ ਤੇਰਾ ਦੇਖ ਲੈ ਮੈਨੂੰ ਮਿਲਣ ਆ ਜਾਂਦਾ। ਦੇਖ ਲੈ, ਸਾਡੇ ਪਿਆਰ ਦੀਆਂ ਗੱਲਾਂ ਸਾਡੀਆਂ।
ਹਾਂ।
ਆਏ ਮਤਲਬ ਸਾਡਾ ਤੇ ਨਾ ਅਸੀਂ ਤੇਰਾ ਜੋ ਮਰਜ਼ੀ ਕਰ ਲਈਏ, ਤੂੰ ਕੱਢਣੀਆਂ ਗਾਲਾਂ ਹੀ ਸਾਨੂੰ।
ਤੂੰ ਤਾਂ ਹਰਾਮ ਦਾ ਬਾੜੀਆਂ, ਤੂੰ ਤਾਂ ਮੇਰੀਆਂ ਬਾੜੀਆਂ ਹੀ ਕਰਦਾ ਰਿਹਾ।
ਤੂੰ ਨਾ ਚੰਗੀ ਗੱਲ ਤੂੰ ਨੀ ਤੂੰ ਚੰਗੀ ਗੱਲ ਕੋਈ ਨਹੀਂ ਕੀਤੀ।
ਤੇਰੇ ਨਾਲ ਜਿਹੜਾ ਤੇਰੇ ਨਾਲ ਪਿਆਰ ਹੈ ਨਹੀਂ ਸਾਡਾ।
ਹੁਣ ਮੈਂ ਤੇਰੇ ਬਾਬੇ ਕੋਲ ਨਾ ਸ਼ਿਕਾਇਤ ਕਰਦੀ ਆ।
ਸ਼ਿਕਾਇਤ
ਸ਼ਿਕਾਇਤ ਬਣ ਬਣਦੀ ਆ।
ਹਾਂ, ਸ਼ਿਕਾਇਤ ਘਰ ਜਾਓਗੇ।
ਸ਼ਿਕਾਇਤ ਘਰੇ ਜਾ ਕੇ ਲਾ, ਫੇਸ ਵਾਰ ਆ।
ਘਰ ਆਏ ਹੋਏ ਤਾਂ ਆਈ ਆ।
ਲੈ ਜਾ ਕੋਈ ਨੀ, ਮੋਟਰਸਾਈਕਲ ਤੇ ਬਿਠਾ ਕੇ ਤੈਨੂੰ ਘਰੇ ਜਾਂ।
ਤੇ ਬੁੜੇ ਨੂੰ ਇੱਥੇ ਲਿਆ ਦੇ।
ਕਦੀ ਕਦੀ ਕਿਹਾ ਕੰਜਰਾ ਚੱਲ ਚੱਲ ਤੈਨੂੰ ਦਾਦੀ ਲੈ ਚਲਾ।
ਕਿਉਂ ਲੈ, ਮੈਂ ਤਾਂ ਕਹਿੰਦਾ ਦੋ ਦਿਨ ਰਹਿ ਨਾਲੇ ਸਿਆਣੀਆਂ ਦਾ ਖਾਏ ਪੀਏ ਤੈਨੂੰ ਪੌਂਕਾ ਚੜ ਜਾਏਗੀ ਤੇ ਮਾਸਾ
ਜਾ ਜਾ।
ਓਹੋ,
ਸੇਵਾ ਸੇਵਾ ਤੇਰੀ ਕਰਾਂਗੇ।
ਆਪ ਆਪ ਸਾਰਾ ਦਿਨ ਤੇ ਪਾਏ ਰਹਿਣਾ ਖੇਤ। ਮੈਨੂੰ ਫੜਨਾ ਇਹਨੇ, ਮੈਨੂੰ ਫੜਨਾ।
ਆ ਕੀਤੀ
ਆਪ ਖੇਤਾਂ ਚ
ਆਹ ਰੋਟੀ ਮਿਲਦੀ ਨਹੀਂ।
ਚੱਲ ਘਰ ਦੇ ਤੇ ਘਰੇ ਹੀ ਆ, ਘਰ ਦੇ ਤੂੰ ਘਰਦਿਆਂ ਲੱਗ ਬਹਿਣਾ।
ਨਾ ਨਾ, ਐਡਾ ਕਮਾਈ ਕਰਦਾ, ਸਾਹ ਨਹੀਂ ਲੈਂਦਾ।
ਹਾਂ, ਬੜਾ ਕਮਾਈ ਕਰਦਾ।
ਦੇਖਿਆ ਇੰਨਾ ਇਹਨੂੰ ਸਾੜਾ ਨਾ, ਮੇਰੇ ਪੋਤੇ ਕੰਮ ਨਹੀਂ ਕਰਦੇ, ਸਾਬੀ ਕਿਉਂ ਕਰਦਾ? ਜੈਸ ਕਾਹਨੂੰ ਕਰਦੀ ਤੂੰ?
ਉਹ ਕਹਿੰਦੀ ਆ ਵੀ ਮੇਰੇ ਪੋਤੇ ਕੰਮ ਕਰਦੇ, ਸਾਬੀ ਹੈ ਨਹੀਂ ਕਰਦਾ ਕੱਖ ਵੀ।
ਕਹਿੰਦੀ ਬਰਫੀ ਬਣ ਗਈ ਹੈ ਤੇ ਆ ਗਿਆ, ਬਰਫੀ ਬਣ ਗਈ ਤੇ ਆ ਗਿਆ, ਇੰਨਾ ਕਰਕੇ ਆ ਗਿਆ।
ਉਹ ਤੇ ਉਹਦਾ ਕਹਿੰਦੀ ਜੱਟੀ ਦਾ ਏਡਾ ਦਿਲ, ਇੰਨਾ ਕੁ ਦਿਲ ਆ, ਕੁੜੀ ਹੈਗਾ ਵੀ ਐਉਂ ਕਰਦਾ ਰਹਿੰਦਾ, ਧੜਕਦਾ ਰਹਿੰਦਾ ਤੇਰਾ। ਬਰਫੀ ਭਰਾਵਾ ਮੈਂ ਨਹੀਂ ਖਾਣੀ, ਮੇਰੇ ਤਾਂ ਅੱਗੇ ਇਨਫੈਕਸ਼ਨ ਹੋ ਗਈ ਆ।
ਤੇਰਾ ਤੇ ਤੇਰਾ ਤੇਰਾ ਦਿਲ ਕਰਦਾ ਰਹਿੰਦਾ।
ਤੇਰਾ ਇੰਨਾ ਜਿਹੜਾ ਦਿਲ ਤੇਰਾ
ਨਹੀਂ, ਮੇਰਾ ਦਿਲ ਬਹੁਤ ਵੱਡਾ ਹੈ।
ਬਹੁਤ ਵੱਡਾ ਤਾਂ ਹੀ।
ਇਹ ਤੈਨੂੰ ਪਤਾ ਨਹੀਂ ਨਾ, ਮੇਰਾ ਦਿਲ ਬਹੁਤ ਵੱਡਾ।
ਆ
ਉਹਦੇ ਲੜਾਕਾ ਦੇ ਕਿੰਨਾ ਇਹ ਆ, ਲੜਾਕਾ ਬੜਾ ਹੈ।
ਸਵਾਹ ਵੱਡਾ, ਇੰਨਾ ਕਾਟਾ ਮੰਗਦੇ ਨੂੰ ਪਾਉਣਾ ਪੈ ਜੇ, ਗਸ਼ ਪੈ ਜਾਂਦਾ
ਇਹ ਬੜਾ ਕੰਜਰ ਹੈ।
ਉਹ ਲੱਲਾ ਇੰਨਾ ਘਾਟਾ ਮੰਗ ਤੇਰੀ ਬੀਬੀ ਕਹਿੰਦੀ ਪੋਣਾ ਪਿਆ ਤੈਨੂੰ ਦੰਦਲ ਪੈ ਜਾਂਦੀ ਆ।
ਗਸ਼ ਪੈ ਜਾਂਦਾ।
ਤੇਰੇ ਦਿਲ ਜਿੰਨਾ ਹੈ ਨਹੀਂ ਕਿਸੇ ਦਾ ਦਿਲ।
ਆਏ
ਗੱਲਾਂ ਮਾਰਦਾ ਤੂੰ ਰਾਮ ਦਿਆ।
ਆ ਦਿੱਤਾ ਵੀ ਆ ਕਦੀ ਕਿਸੇ ਨੂੰ, ਜਿਹੜਾ ਦਿਲ ਵੱਡਾ ਤੇਰਾ, ਕਦੀ ਕੋਈ ਚੀਜ਼ ਖਵਾਲੀ ਤੇ ਕਿਸੇ
ਨਹੀਂ, ਤੂੰ ਸੈ ਸੈਣੀਆਂ ਦਾ ਦਿਲ ਨਾ ਸਮਝੀ।
ਦਿੱਤਾ ਕਿ ਇਹਨੂੰ?
ਇਹ ਨਹੀਂ ਆ।
ਉਹ ਵੀ ਕਿੱਦਾਂ ਹੱਸਦਾ ਸਾਲਾ, ਬਹੁਤ ਉੱਚੀ ਹੱਸਦਾ ਜਿਹੜਾ ਸਿਆਣੀਆਂ ਦੀ ਗੱਲ ਹੋ ਗਈ।
ਇਹ ਜਵਾਬ ਦੇ ਸਾਲੇ ਜਵਾਬ ਹੁੰਦੇ ਮੈਨੂੰ।
ਉਹ ਬੀਬੀ ਗੱਲ ਦੇ
ਦੇ ਜਵਾਬ ਸਾਰੇ। ਨਹੀਂ ਸਿਆਣੀਆਂ ਦਾ ਦੇਖਿਆ ਤੂੰ ਦਿਲ ਉਹਦਾ?
ਇਹ ਉਹ ਜਵਾਬ,
ਹੈ ਹੀ ਨਹੀਂ।
ਦੇ ਜਵਾਬ।
ਦੇਖਿਆ ਤੂੰ ਦਿਲ?
ਇਹ ਸੈਣੀਆਂ ਦਾ ਦਿਲ ਨਹੀਂ, ਇਹ ਜੱਟਾਂ ਦਾ ਦਿਲ।
ਮੈਂ ਦੇਖ ਲਿਆ ਜੱਟਾਂ ਦਾ ਦਿਲ ਹੈ ਨਹੀਂ ਆ, ਮਾਸਾ ਵੀ ਹੈ ਨਹੀਂ ਆ।
ਹਾਂ, ਇਹ ਬਹੁਤ ਵੱਡਾ ਦਿਲ ਆ, ਬਹੁਤ ਵੱਡਾ।
ਆ ਜਾ ਯਾਰ, ਇੱਥੇ ਤੇਰੇ ਕੋਲ ਆ ਰਹੀ ਤੇ ਤੈਨੂੰ ਆਹ ਥਾਲੀ ਇੱਕ ਰੱਖੀ, ਤੈਨੂੰ ਗਾਸ ਪੈ ਗਈ ਆ।
ਮਾਤਾ ਮਾਤਾ ਤੂੰ ਵਰਗਿਆ ਨਾ ਮਾਰ ਮੈਨੂੰ ਪੁੱਛਿਆ ਸੀ ਕੋਈ ਬਈ ਜਿੱਡਾ ਕਿ ਤੇਰਾ ਦਿਲ ਵੱਡਾ
ਆਹ
ਆ ਲੈ,
ਉਹ ਜਾਣਦੇ ਤੂੰ ਤਾਂ ਬਾਹਰ, ਤੂੰ ਤੂੰ ਤਾਂ ਸਭ ਹੀ ਤੂੰ ਪਾਉਂਦੀ ਜਾਂਦੀ ਹੈਂ, ਕਰੀ ਜਾ ਜਿੰਨਾ ਕਰਦੀ ਤੂੰ।
ਲੱਲਾ ਬਸ। ਹਾਂ
ਮੈਨੂੰ ਕੋਈ ਪਰਵਾਹ ਨਹੀਂ।
ਤੇਰੇ ਵਰਗੀ ਨੀ ਮੈਂ ਨਹੀਂ ਜਾਣਦੀ ਤੂੰ।
ਆ
ਉਹ ਫਿਰ ਬੀਬੀ ਆਪਣੇ ਮੂੰਹ ਸਿਫਤ ਕਰੀ ਜਾਣੀ ਤੇ ਉਹ ਗੱਲ ਥੋੜੀ ਬਣ।
ਆਪੇ ਆਪ
ਬੜਾ ਵੱਡਾ ਹੈ, ਹਾਂ,
ਸੁਭਾਅ ਵੱਡਾ।
ਆਪੇ ਕਹੀ ਜਾਨੀ ਵੱਡਾ ਹੀ ਤੇ ਤੇਰਾ ਦਿਲ ਕਿਤੇ ਦੇਖਿਆ ਹੀ ਨਹੀਂ।
ਬੜਾ ਵੱਡਾ ਹੈ।
ਕਾਹਦਾ ਵੱਡਾ, ਸਾਨੂੰ ਤੇ ਦੱਸਿਆ ਨਹੀਂ।
ਤੇ ਤੇਰੇ ਵਾਂਗ ਪੈਲੀਆਂ ਤੇ ਨੀ ਮਰੇ ਰਹਿਣਾ।
ਚੱਲ ਮੈਂ ਪੈਲੀਆਂ 'ਚ ਰਹਿ ਗਿਆ, ਮਰ ਗਿਆ ਪੈਲੀਆਂ 'ਚ।
ਯਾਰ
ਤੂੰ ਤਾਂ ਆਪਣਾ ਦਿਲ ਦੱਸ ਵੱਡਾ ਤੇਰਾ ਦਿਲ ਵੱਡਾ ਕੀ ਆ?
ਕੈਸ਼ ਕਰਦੀ ਆ ਮੈਂ
ਮੈਂ ਮੇਰੀ ਐ ਹੁਣ ਮੇਰੀ ਐਸ਼ ਆ, ਮੈਂ ਬਥੇਰਾ ਕਰ ਲਿਆ।
ਐਸ਼।
ਬਥੇਰੇ ਵੱਡੇ ਵੜ ਲਏ ਤੂੰ ਲੋਕਾਂ ਦੇ ਚੋਰੀ, ਤੇ ਹੁਣ ਤੂੰ ਐਸੀ ਕਰਨੀ ਆ।
ਆਹੋ
ਆ ਚਲਾ ਓਏ, ਤੇਰੇ ਤਾਂ ਬਹੁਤ ਵੱਡੇ ਵੱਡੇ ਨਹੀਂ ਆ ਆ ਐ
ਹਾਂ, ਕਦੀ ਕਿਸੇ ਦੀ ਚੋਰੀ ਪੰਡ ਵੱਢ ਲਿਆਂਦੀ, ਕਦੀ ਕੋਹ ਗੱਲਾਂ ਸਿਆਣੀਆਂ ਨੂੰ।
ਪਾਪਾ ਤੇਰਾ ਦਾਦਾ ਹੀ ਸੱਚ
ਉਹ ਮੇਰੇ ਨਾ
ਹਾਂ,
ਕਹਿੰਦਾ ਵੀ
ਮੇਰੇ ਤਾਂ
ਇਹਦੇ ਪੱਠੇ ਵੱਢ ਵੱਢ ਲਿਆਉਂਦੇ ਨੇ ਘਰੇ ਚੱਕ ਕੇ ਦਾਦਾ ਤੇ ਫੇਰ ਗੱਲਾਂ ਸਿਆਣੀਆਂ ਨੂੰ।
ਆ ਉਹ ਮੇਰੀਆਂ ਤਾਂ ਪਿਆਲੀਆਂ ਉੱਤੇ ਪਈਆਂ ਹੁੰਦੀਆਂ ਪੱਠੇ ਲੋਕੀ ਵੜਦੇ ਹੈਗੇ।
ਉਹ ਤੇ ਲਈ ਆ ਕਿਤੇ ਚੋਰੀ ਵੱਢ ਲਈ ਤੇ ਇੱਕ ਦੋ ਵਾਰ ਫੜ ਲਿਆ ਲੋਕਾਂ ਨੇ, ਹੁਣ ਕਦੀ ਏਡਾ ਦੇ ਲਾ ਜ਼ਿਆਦਾ ਕਿ ਚੋਰੀ ਪੱਠੇ
ਹਾਂ, ਇਹ ਸਾਡੀਆਂ ਦੇ ਪੈਲੀਆਂ ਜਾਣਦੇ ਕਰ।
ਕਹਿ ਬੀਬੀ ਤੁਸੀਂ ਇੱਕ ਟਾਂਡਾ ਨਹੀਂ ਵੱਢਣ ਦਿੰਦੇ ਕਿਸੇ ਨੂੰ।
ਕਹਿਣਾ
ਇਹ ਇਹ ਟਾਂਡੇ ਦੀ ਰਾਖੀ ਤੇ
ਜਦੋਂ ਦੇ ਤੁਸੀਂ ਡੰਗਰ ਵੇਚਣੇ ਬੀਬੀ, ਅਸੀਂ ਵੀ ਉਦੋਂ ਦੇ ਵੇਚੇ
ਹੈਂ?
ਕੱਲੇ ਕੱਲੇ ਟਾਂਡੇ ਦੀ ਰਾਖੀ ਕਰਦੇ ਆ।
ਹੋਣੇ।
ਉਹ ਡਾਂਡੇ ਦੇ ਰਾਖੀ ਕਰਦੇ ਕਹਿੰਦੇ ਆ।
ਇਹ ਉਹ ਆਪਾਂ ਲਾਇਆ, ਖਰਚਾ ਕੀਤਾ, ਮਸਲਾ ਕਰਨੇ ਆ।
ਸਾਡੇ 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 ਦੋ ਕਿੱਲਿਆਂ ਦੇ ਵਿੱਚੋਂ ਲੋਕੀ ਵੱਢਦੇ ਹੀ ਪੱਠੇ ਆ ਇਹਨਾਂ ਨੂੰ ਝਾੜੂ
ਹੁਣ ਤੇਰੇ ਲਈ ਕੰਮ ਲਾਉਣੀ ਨਹੀਂ ਤੇ ਚੋਰੀ ਲੋਕਾਂ ਦੇ ਵੱਢ ਕੇ ਲੈ ਆਉਣੇ ਪੱਠੇ।
ਆ
ਝਾੜੂ ਤੇ ਝਾੜੂ ਤੇ ਲਾਉਣਾ ਹੀ ਕੋਈ ਨਹੀਂ, ਕਰਨਾ ਹੀ ਕੋਈ, ਝਾੜੂ ਹੀ ਹੋਣਾ ਤੇ।
ਉਹ ਬੱਲੇ,
ਬੜਾ ਪੱਠਾ ਹੁੰਦਾ ਸੀ ਉੱਥੇ, ਬਹੁਤ ਹੁੰਦਾ।
ਯਾਰ ਯਾਰ ਇਹ ਤਾਂ ਤੂੰ ਤੇ ਮੁੱਲ ਸੈਣੀਆਂ ਫੇਰ ਨਹੀਂ ਕੋਈ ਪਾਉਣੀ, ਤੇਰੇ ਤਾਂ ਪੱਠੇ ਢੋਣੋ ਦੇ ਤੇ ਸੈਣੀਆਂ।
ਮੈਂ ਮੈਂ ਤੂੰ ਕੇ ਤੁਹਾਡੇ ਵਾਂਗ ਥੋੜਾ, ਤੁਹਾਡੇ ਵਰਗੇ ਬੰਦੇ ਤੇ ਵੀ ਜਾਣਦੇ ਨੇ।
ਆਹ, ਤੇਰੇ ਬੰਦੇ ਤੇ ਨਹੀਂ ਜਾਣ, ਤੁਹਾਡੇ ਬੰਦੇ ਨੂੰ ਵੇਖੀ।
ਕਹਿੰਦੀ ਤੁਹਾਡੇ ਵਰਗੇ ਬੰਦੇ।
ਤੁਹਾਡੇ ਵਰਗੇ ਤੇ
ਆ ਯਾਰ ਮਾਤਾ ਗੱਲਾਂ ਕਰ।
ਚੱਲ ਚੱਲ, ਤੂੰ ਰਾਮ ਦੇ ਦਾ ਕੀ ਦੇ ਇਹ ਇਹ ਮੇਰੇ ਨਾਲ ਇਹ ਨਾ
ਇਹ ਲੜਦੇ ਹੀ ਰਹਿੰਦੇ ਹਰ ਵਕਤ, ਲੜਦੇ ਹੀ ਰਹਿੰਦੇ।
ਇਹ ਬੀਬੀ ਨੇ ਆਡੇ ਭਾਈ ਜ਼ਿਆਦਾ ਲੈਂਦਾ।
ਇਹ ਪੋਤਾ
ਇਹ ਸਿਆਣੀਆਂ ਜੱਟਾਂ ਦੀ ਫਿਰ ਸੱਟ ਹੁੰਦੀ ਨਾ, ਇਹ ਵਧੀਆ ਲੱਗਦੀ ਹੈ। ਆਹ ਸੁਣਾ,
ਮਜ਼ਾਕ ਕਰਦੇ,
ਥਾ
ਕਰ ਗੱਲ ਹੁਣ।
ਹੁਣ ਸੈਣੀਆਂ ਨਾਲ ਕਰ ਗੱਲ ਕਹਿੰਦਾ।
ਮਜ਼ਾਕ ਕਰਦੇ ਵੀ ਭੂਆ।
ਕੀ ਸਾ ਕੀ ਸਾਡੀ ਕਿਤੇ ਮੈਂ ਸਾਡੀ ਕੀ ਜਾਣਦੀ ਹਾਂ? ਪਤਾ ਤਾਂ ਮੈਂ ਮੈਂ ਕੀ ਜਾਣਦੀ ਤੇਰੇ ਪੋਤੇ ਨੂੰ।
ਪੜੋਤੇ ਤੇ ਲੋਕੀ ਮਰਦੇ ਹੁੰਦੇ ਕਰਦੀਆਂ।
ਤੂੰ ਕਹਿ ਮੇਰਾ ਉਹ ਪੋਤਾ ਆ।
ਆਹ ਮੇਰਾ ਉਹਦੇ ਖੜਾ ਹੋਵੇ
ਕਿਆ ਉਹਦੇ ਪੋਤਾ ਮੇਰਾ ਖੜਾ ਹੈਂ ਦੇ।
ਪੜੋਤੇ ਤੇ ਲੋਕੀ ਜ਼ਿਆਦਾ ਪਿਆਰ ਕਰਦੇ ਆ।
ਮੇਰਾ ਪੋਤਾ ਕਿੱਦਾਂ ਦਾ, ਤੇਰਾ ਪੋਤਾ
ਇਹ ਤੇ ਬਾਤ ਆਖਣ ਜੀ ਬੀਬੀ ਮਰ ਚਲੀ, ਬੱਲੇ ਬੱਲੇ ਜੀ ਜੱਟੀ ਆ ਫਲਾਨਾ ਢੀਂਗੜਾ, ਕੋਈ ਕੰਮ ਨਹੀਂ ਇਹਨੇ ਕੀਤਾ, ਬਸ ਬਸ
ਹਾਂ, ਮੈਂ ਤੇਰੇ ਨਾਲ ਆ, ਆਈ ਨਹੀਂ ਸਮਝਦੇ ਇਹਨਾਂ ਨੂੰ।
ਕਹਿ ਬੀਬੀ, ਕਹਿ ਬੀਬੀ ਮੇਰਾ ਸਿਰ ਨਾ ਖਾਓ, ਕਹਿ ਦੇ,
ਕਹਿ ਦੀ ਐ ਸਿਰ ਹੁਣ ਪਤਾ ਹੁਣ ਦੋ ਜਣੇ ਰਲ ਗਏ, ਹੁਣ ਮੇਰੀ ਹੋਣ ਲੱਗ ਪੈਣੀ ਆ।
ਕਹਿ ਮੇਰਾ ਸਿਰ ਨਾ ਖਾਓ।
ਤੇ ਜਾਓ।
ਹਾਂ, ਮੈਂ ਕੀ ਜਾਣਦੀ
ਇਹ ਸਿਰ ਏਦਾਂ ਦਾ
ਭਰਾ
ਤੇਰੇ
ਕਮਜ਼ੋਰ ਹੈ ਨਹੀਂ ਕਿਤੇ, ਸਿਰ ਇਹ ਬਹੁਤ ਕਾਇਮ।
ਆ ਸਿਰ ਬਹੁਤ ਪੱਕਾ ਆ।
ਨਾ ਯਾਰ, ਬੀਬੀ ਨੂੰ ਨਾ ਸਤਾਓ ਹੁਣ ਕਿਸੇ ਵੇਲੇ।
ਜਾ ਰਾਮ ਦੇ ਤੇਰੇ ਚਾਚੇ ਦੀ ਗੱਲ ਵੀ ਤੇ ਤੇਰਾ ਵਿਆਹ ਦੇਖਣਾ, ਮੈਂ ਨੀ ਦੇਖਣਾ
ਆ ਤਾਂ ਆਇਆ
ਪਹਿਲੇ ਗੱਲ ਕਰ।
ਆ ਇਹੀ ਰੌਣਕਾਂ ਬੀਬੀ ਨਾਲ ਹੀ ਆ,
ਵਿਆਹ ਵਿਆਹ ਦਿਖਾਵਾਂਗੇ ਸੁੱਖੀ ਸਾਂਦੀ ਦੇ ਨਾਲ।
ਨਹੀਂ ਗੱਲ।
ਇਹ ਬੀਬੀ ਨਾਲ ਇਹ ਘਰ ਦੇ ਵਿੱਚ ਰੌਣਕ ਆ।
ਇਹ ਚੇਲੇ ਇਹ ਚੰਗੀ ਗੱਲ ਕਦੀ ਨਹੀਂ ਕੀਤੀ ਉਹਨੇ, ਕਦੀ ਨਹੀਂ ਇਹਨੇ ਚੰਗੀ ਗੱਲ
ਆਹ ਤੇ ਮੰਜਾ ਜੱਟੀ ਦਾ ਪਿਆ ਦਾਜ ਦਾ ਹੀ ਆ ਮਗਰ ਦੇਖੀ।
ਨਹੀਂ
ਕੀਤੀ।
ਇਹ ਬੀਬੀ ਬੀਬੀ ਇਹ ਦਾਜ ਦਾ ਮੰਜਾ ਲੱਗਦਾ, ਬੜੇ ਮੋਟੇ ਮੋਟੇ ਪਾਵੇ
ਕੀਤੀ, ਨਹੀਂ ਕੀਤੀ
ਚੱਲ
ਹੋਏ ਇਹਦੇ।
ਨਹੀਂ, ਇਹ ਇਹ ਤਾਂ ਸੱਚੀ ਦਾਜ ਦਾ ਮੰਜਾ ਬੇਬੇ ਦਾ।
ਦਾਜ ਦਾ ਬੀਬੀ ਦਾ ਦਾਜ ਦਾ ਮੰਜਾ ਹੋਵੇ।
ਬੀਬੀ ਬੀਬੀ
ਬੀਬੀ ਦੇ ਦਾਜ ਦਾ,
ਇਹ ਕੋਸਟਲੀ ਸਿੰਘ ਨੇ ਗਿਫਟ ਕੀਤਾ ਇਹਨੂੰ ਮਹਿੰਗਾ
ਟੋਸਟ।
ਬੀਬੀ ਦੇ ਦਾਜ ਦਾ ਮੰਜਾ ਦਿਖਾ ਦੇ ਲੋਕਾਂ ਨੂੰ।
ਇਹ ਮੰਜਾ ਹੈਗਾ ਬੀਬੀ ਵੀ ਤੇਰੇ
ਆਹੋ ਅੜੀਏ, ਇੱਕ ਵੱਡੇ ਪੁਆਇੰਟ ਪਾਵੇ।
ਦਾਜ ਦਿੰਦੇ ਹੁੰਦੇ ਲੋਕੀ ਮੰਜੇ।
ਬੀਬੀ ਦੇ ਸੌ ਹੈ।
ਆਈ ਪਰ ਸਾਹਮਣੇ
ਆਹੋ, ਇਹੀ
ਪਾਵੇ ਤੇ
ਆ ਕੀ ਹੋ ਗਿਆ?
ਇਹ ਬੀਬੀ ਦੇ ਪੇਕਿਆਂ ਨੇ ਮੰਜਾ ਦਿੱਤਾ ਆ
ਇਹ ਨੀ ਸੁੱਟਣ ਦਿੰਦੀ ਇਹਨੂੰ ਵਿਚਾਰੇ
ਵੱਡੇ ਪਾਵੇ
ਤੇ ਬੀਬੀ ਸੁੱਟਣ ਨਹੀਂ ਦਿੰਦੀ ਇਹਨੂੰ, ਤੇ ਅੱਜ ਵੀ ਉਦਾਂ ਦੇ ਮੰਜਾ ਏ।
ਨੂੰ ਪਾ ਕੇ।
ਕੀ ਗੱਲ ਕੀ ਹੋਈ ਆ?
ਲੱਗੇ ਟੁੱਟ ਗਏ ਉਹਨੇ ਬਾਹਰ।
ਨੱਕੇ ਟੁੱਟ
ਮੈਂ ਢੱਕਣ ਲਵਾਤੇ, ਨੱਕੇ ਵਾਲਾ ਕੰਮ ਹੀ ਕੋਈ ਨਹੀਂ।
ਨੱਕੇ ਟੁੱਟ ਕੇ ਬਾਹਰ ਬੀਬੀ ਕਹਿੰਦੀ।
ਮੈਂ ਤਾਂ ਢੱਕਣ ਬੰਦ ਕਰਦਾ, ਢੱਕਣ ਖੋਲ।
ਉਹ ਬੱਲੇ ਬੀਬੀ,
ਉਹ ਕਹਿੰਦੀ ਆ, ਪਤਾ ਕਿਉਂ ਕਹਿੰਦੀ ਵੀ ਛੇਤੀ ਜਾਵੇ ਬਾਹਰ ਨੂੰ ਤੇ ਬਰਫੀ ਧੱਕੇ ਦੀ ਬਹਾਨੇ।
ਛੇਤੀ ਜਾਵੇ, ਬਰਫੀ ਨਾ ਖਾ ਜੇ, ਜਾਨ ਤੇ ਆ ਨਿਕਲਣ ਦੀ ਇਹਦੀ।
ਓਏ ਮੁੰਡਿਆ।
ਦੇਖੀ ਆ ਕਿੱਦਾਂ ਮੇਰੀ ਬਾਹਰ ਦੀ ਗੱਲ
ਆਹੋ,
ਆ ਦੇਖ ਲਾ
ਕੀਤੀ, ਇੱਕ ਵਾਰ ਨਹੀਂ ਇਹਨੇ ਚੰਗੀ ਗੱਲ ਕੀਤੀ ਵੀ ਸੱਸ ਲੱਗਦੀ ਹੈ।
ਤੂੰ ਤੂੰ ਮੇਰੀ ਬੀਬੀ ਦੀ ਬੇਇੱਜ਼ਤੀ ਕਰੇ ਤੇ ਤੂੰ ਚੰਗੀ ਗੱਲ ਕਰੇ, ਤੂੰ ਜੋ ਮਰਜ਼ੀ ਉਹਨੂੰ ਕਵੇ ਸਾਡੀ
ਹਾਂ, ਦੇਖ ਲੈ,
ਬੀਬੀ, ਇਹਨੇ ਇਹ ਤੇਰੀ ਦੁਸ਼ਮਣ ਆ।
ਬੀਬੀ ਨੂੰ। ਮੈਂ ਵੀ ਨਾਲ ਦੋਵੇਂ ਜਾਣੇ।
ਦੁਸ਼ਮਣ ਬਣਦੀ ਹੈ।
ਇਹ ਵੀ
ਇੱਕ ਵਾਰ ਵੀ ਨਹੀਂ ਇਹਨੇ ਕਿਹਾ ਵੀ ਮੇਰੀ ਸੱਸ ਚੰਗੀ ਹੈ
ਇਹ ਦੋ ਦੁਸ਼ਮਣ ਆ।
ਚੰਗੀ
ਜਾਂ ਕਿੱਦਾਂ ਹੈ।
ਕਿਉਂ ਕਵਾਂ ਮੇਰੇ ਪੋਤੇ ਦੀ ਬੇਇੱਜ਼ਤੀ ਹਰ ਵੇਲੇ, ਮੈਂ ਕਿਉਂ ਹਾਂ ਚੰਗੀ?
ਆ। ਲੈ
ਕਿਉਂ ਕਹਾਂ ਲੈ
ਪੋਤਾ ਪੋਤੇ ਦੀ ਜ਼ਬਾਨ ਕਿੱਧਰ ਚੱਲਦੀ ਹੈ?
ਕਿੱਦਾਂ
ਹਾਂ, ਉਹ ਜੋ
ਆ ਮੇਰਾ ਪੋਤਾ ਖੜਾ ਕਾ ਉਹ ਹੋਣ ਦੇਗਾ ਏਦਾਂ?
ਹਾਂ, ਕਿਉਂ ਕਰ ਗੱਲ, ਉਹਨੂੰ ਪਤਾ ਆ।
ਦੇਖਿਆ, ਉਹ ਤੂੰ ਕੀ ਆ?
ਆ ਆ ਪੋਤੇ ਦਾ ਕੋਈ ਹੋਣਾ ਮੇਰਾ।
ਤੂੰ ਕੀ ਹੋਇਆ? ਕਹਿੰਦੀ ਤੂੰ ਕੀ ਹੋਇਆ?
ਓ ਬੱਲੇ ਬੀਬੀ, ਬੀਬੀ ਨਜ਼ਾਰਾ ਬੰਨਤਾ,
ਕਿੱਦਾਂ ਪਿਆਜੀ ਉੱਡ ਰਹੀ ਆ।
ਤੂੰ ਵੀ ਬਣੀ ਫਿਰਦਾ ਆਪਣੇ ਆਪ ਚ।
ਨਜ਼ਾਰਾ।
ਪੋਤਾ ਲਈ ਫਿਰਦੇ ਅਸੀਂ ਤਾਂ ਆ ਕੇ ਸਾਬੀ ਪੋਤੇ ਦੇ
ਮੈਂ ਕਿਹਾ ਦੱਸ ਮਾਤਾ, ਹੱਦ ਵਾਲੀ ਗੱਲ ਆ।
ਕਹਿ ਬੀਬੀ ਕਰਦੇ ਇੱਕ ਵਾਰੀ, ਕਹਿ ਇਦਾਂ ਇਦਾਂ ਕਰਦੇ।
ਤੇ ਚੀਚੀਆਂ ਨਾ ਲੈ, ਦੰਦ ਬਾਹਰ ਆ ਜਾਣੇ ਆ।
ਮੇਰੇ ਮੇਰੇ ਵੱਸ ਦੇ ਨਹੀਂ ਏਦਾਂ ਦੇ ਤੇਰੇ ਬੰਦੇ ਦਾ ਪੁੱਤ ਬਣਾ ਦਾਂਗੇ।
ਬੰਦੇ ਨਹੀਂ।
ਬੜਾ ਸੋਹਣਾ ਰੌਣਕ ਮੇਲਾ ਹੋਇਆ ਯਾਰ, ਕੀ ਬਾਤ ਆ।
ਬਰਫੀ ਸਾਰੀ ਇਕੱਠੀ ਕਾਜੂ ਵਾਲੀ ਹੈ ਨਾ।
ਹਾਂ, ਹੁਣ ਪੇੜਾ ਬਣ ਗਿਆ ਆ ਤੇ ਹੁਣ ਇਹਨੂੰ ਕੱਟਾਂਗੇ।
ਹੁਣ ਪੇੜਾ ਬਣ ਗਿਆ। ਸਾਰੇ ਮਿਕਸ ਕਰ ਲਿਆ, ਏਦਾਂ ਪੇੜਾ ਬਣ ਗਿਆ।
ਹਾਂ ਲਓ।
ਹੁਣ ਇਹਦਾ ਪੇੜਾ ਬਣਾ ਕੇ ਵੇਲ ਕੇ ਇਹਨੂੰ ਚਕਲੇ ਤੇ।
ਹਾਂ, ਤੇ ਆਪਾਂ ਦੋ ਕਰ ਲਏ ਤਿਆਰ। ਪਹਿਲਾਂ ਇਹਨੂੰ ਵੇਲਾਂਗੇ, ਸੋ ਇਹਨੂੰ ਡਬਲ ਰੋਟੀ ਤਰ੍ਹਾਂ ਇੱਥੇ ਵੇਲ ਕੇ ਤੇ ਫੇਰ ਤੇ ਕਟਾਈ ਕਰਾਂਗੇ। ਸੋ ਮਹਾਰਾਜ ਦੀ ਕਿਰਪਾ ਨਾਲ ਜਿੱਦਾਂ ਦੀ ਬਣੀ ਆ ਉਹ ਤੁਹਾਡੇ ਮੂਹਰੇ ਪੇਸ਼ ਕਰ ਦੇਣੀ। ਚਲੋ ਕਟਾਈ ਵਢਾਈ 'ਚ ਥੋੜਾ ਬਹੁਤਾ ਫਰਕ ਹੋ ਸਕਦਾ ਕਿ ਹਲਵਾਈਆਂ ਵਰਗੀ ਤੇ ਬਿਲਕੁਲ ਨਹੀਂ ਬਣ ਸਕਦੀ, ਪਰ ਇੱਕ ਗੱਲ ਆ, ਸਵਾਦ ਦੇ ਵਿੱਚ ਜੋ ਨਜ਼ਾਰਾ ਹੈ ਨਾ, ਕਿਉਂ ਬਈ?
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਸਵਾਦ ਬਹੁਤ ਬਣੀ ਆ,
ਪੀਸ ਬਣਨ ਜਿੱਦਾਂ ਦੇ ਮਰਜ਼ੀ, ਪਰ ਸਵਾਦ ਬਣੀ ਹੈ।
ਸਵਾਦ ਬਹੁਤ ਬਣੀ ਆ। ਮਹਾਰਾਜ ਕਰੇ ਵੀ ਪੀਸ ਵੀ ਵਧੀਆ ਬਣਨ ਹੁਣ।
ਨਹੀਂ, ਪੀਸ ਵੀ ਬਣ ਜਾਣ।
ਲਓ ਜੀ, ਪੀਸ ਕੱਟ ਕੇ ਦਿਖਾਈਏ ਤੁਹਾਨੂੰ, ਮਹਾਰਾਜ ਦੀ ਕਿਰਪਾ ਨਾਲ ਵਧੀਆ ਵਧੀਆ ਹੋ ਜਾਣ। ਸੋ ਹਾਂ, ਵਾਓ ਵਾਓ, ਵੈਰੀ ਗੁੱਡ।
ਬਹੁਤੇ ਵੀ ਛੋਟੇ ਨਾ ਕਰ।
ਹਾਂ, ਆ ਲਓ ਜੀ ਦੂਜੀ ਲਾਈਨ। ਸੋ ਆਪਾਂ ਕੋ ਫੁੱਟੇ ਨਾ ਮਿਣ ਕੇ ਨਹੀਂ ਕੱਟਦੇ ਪਏ। ਲਓ, ਆਪਣੀ ਕਾਜੂ ਕਤਲੀ ਤਿਆਰ ਹੋ ਗਈ ਜੀ ਬਣ ਕੇ।
ਹੌਲੀ ਹੌਲੀ ਕੱਟ ਹੋ।
ਲਓ, ਵਾਹਿਗੁਰੂ। ਆਪਣੇ ਘਰੇ ਸਾਰਾ ਕੁਝ ਤਿਆਰ ਹੋ ਜਾਂਦਾ ਹੈ, ਲੋੜ ਨਹੀਂ ਕਿਤੇ ਵੀ ਹਲਵਾਈਆਂ ਹਲਵਾਈਆਂ ਕੋ ਗੰਦ ਮੰਦ ਖਾਣ ਦੀ। ਸੋ ਆਪਣੇ ਘਰੇ ਵਧੀਆ ਚੀਜ਼ ਤਿਆਰ ਕਰੋ, ਸੋ ਵਧੀਆ ਲੱਗਦੀ ਹੈ। ਚਲੋ ਵਾਹ, ਲਓ ਜੀ, ਪੀਸ ਤੇ ਟੇਢੇ ਮੇਢੇ ਹੋਏ ਆ, ਪਰ ਇਹ ਆ ਵੀ ਚੀਜ਼ ਘੈਂਟ ਬਣ ਗਈ ਆ ਪੂਰੀ।